ਹਾਂਜੀ ਗੁਰਮੁਖ ਜੀ, ਸਤਿ ਸ਼੍ਰੀ ਅਕਾਲ, ਤੁਸੀਂ ਆਨ ਏਅਰ ਹੋ।
ਤਨਵੀਰ, ਤੁਹਾਨੂੰ ਤੇ ਰੇਡੀਓ ਤਨਵੀਰ ਦੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਜੀ
ਤੇ ਗੁਰਮੁਖ ਜੀ, ਅੱਜ ਆਪਾਂ ਖਬਰਾਂ ਬਾਰੇ ਬਹੁਤ ਗੱਲਾਂ ਬਾਤਾਂ ਕਰਨੀਆਂ ਨੇ। ਮੈਨੂੰ ਲੱਗਦਾ ਵੀਕ ਦੇ ਵਿੱਚ ਅੱਧੀਆਂ ਖਬਰਾਂ ਤਾਂ ਰਹਿ ਹੀ ਜਾਂਦੀਆਂ ਨੇ ਵੀਕਐਂਡ ਕਰਕੇ, ਹਨਾ, ਵੀਕਐਂਡ ਦੇ ਪ੍ਰੋਗਰਾਮ ਦੇ ਕਰਕੇ।
ਜੀ ਬਿਲਕੁਲ ਬਿਲਕੁਲ, ਫਿਰ ਵੀ ਆਪਾਂ ਕੋਸ਼ਿਸ਼ ਕਰਦੇ ਹਾਂ ਕਿ ਅਹਿਮ ਖਬਰਾਂ ਜਿਹੜੀਆਂ ਨੇ ਆਪਣੇ ਰੇਡੀਓ ਤੋਂ ਜ਼ਰੂਰ ਸਰੋਤਿਆਂ ਤੱਕ ਪਹੁੰਚਾਈਏ।
ਹਾਂਜੀ ਹਾਂਜੀ ਹਾਂਜੀ,
ਤੇ ਹੁਣ ਵੈਦਰ ਵੀ ਜਿਹੜਾ ਟਰਨ ਲੈ ਰਿਹਾ ਜੀ, ਮੈਂ ਹੁਣ ਬਾਹਰੋਂ ਹੀ ਆਇਆ ਸੀ ਤੇ ਕਾਫੀ ਠੰਡਾ ਵੈਦਰ ਆ ਹੁਣ, ਤੇ ਸਾਰਿਆਂ ਨੂੰ ਬਚ ਬਚਾ ਕੇ ਚੱਲਣ ਦੀ ਲੋੜ ਹੈ।
ਬਿਲਕੁਲ ਜੀ, ਅੱਜ ਬਹੁਤ ਠੰਡ ਹੈਗੀ ਹੈ। ਹਾਂਜੀ, ਸੋ ਬਿਲਕੁਲ ਜੀ, ਖਬਰਾਂ ਵੱਲ ਅਸੀਂ ਗੱਲਬਾਤ ਕਰਦੇ ਹਾਂ। ਅੰਤਰਰਾਸ਼ਟਰੀ ਖਬਰਾਂ, ਏਪੈਕ ਸੰਮੇਲਨ 'ਚ ਅਮਰੀਕਾ ਤੇ ਚੀਨ ਦੇ ਰਾਸ਼ਟਰਪਤੀ ਦੀ ਮੀਟਿੰਗ, ਪ੍ਰਧਾਨ ਮੰਤਰੀ ਟਰੂਡੋ ਵੀ ਪੁੱਜੇ ਜੀ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਹਾਂਜੀ
ਜੀ ਬਿਲਕੁਲ, ਏਸ਼ੀਆ ਪੈਸੀਫਿਕ ਇਕਨੋਮਿਕਸ ਕਾਰਪੋਰੇਸ਼ਨ ਸੰਮੇਲਨ ਦੀ ਮੀਟਿੰਗ ਸੀ ਜੀ ਪੈਰੂ ਦੇਸ਼ ਦੇ ਲੀਮਾ ਸ਼ਹਿਰ ਦੇ ਵਿੱਚ, ਜਿੱਥੇ ਵੱਖ-ਵੱਖ ਦੇਸ਼ਾਂ ਦੇ ਜਿਹੜੇ ਪ੍ਰਧਾਨ ਮੰਤਰੀ ਸੀ ਪੁੱਜੇ ਸੀਗੇ।
ਹਾਂਜੀ
ਇਹਦੇ ਦਰਮਿਆਨ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਹੁਣ ਵੀ ਉੱਥੇ ਪੁੱਜੇ ਸੀਗੇ ਜੀ। ਇਸ ਮੀਟਿੰਗ ਨੂੰ ਕਾਫੀ ਅਹਿਮ ਦੇਖਿਆ ਜਾ ਰਿਹਾ ਸੀ ਇਸ ਕਰਕੇ ਕਿ ਜਦੋਂ ਤੋਂ ਦੁਬਾਰਾ ਹੁਣ ਅਪਾਇੰਟਮੈਂਟ ਹੋਈ ਆ, ਭਾਵ ਜਿਹੜੀ ਚੋਣ ਹੋਈ ਆ ਪ੍ਰੈਜ਼ੀਡੈਂਟਸ਼ਿਪ ਦੀ ਅਮਰੀਕਾ ਦੇ ਵਿੱਚ, ਤੇ ਡੋਨਾਲਡ ਟਰੰਪ ਜਿਹੜੇ ਆ ਅਮਰੀਕਾ ਦੇ ਰਾਸ਼ਟਰਪਤੀ ਬਣ ਗਏ ਆ, ਉਹਨਾਂ ਨੇ ਆਪਣਾ ਅਹੁਦਾ ਸੰਭਾਲਣਾ, ਜਸਟ ਆਪਣੀ ਟੀਮ ਤਿਆਰ ਕਰ ਰਹੇ ਆ। ਉਹਨਾਂ ਹਾਲਤਾਂ ਦੇ ਵਿੱਚ ਇਸ ਮੀਟਿੰਗ ਨੂੰ ਬੜਾ ਅਹਿਮ ਦੇਖਿਆ ਜਾ ਰਿਹਾ ਸੀ ਕਿ ਵੱਖ-ਵੱਖ ਦੇਸ਼ਾਂ ਦਾ ਨਜ਼ਰ ਕੈਨੇਡਾ ਦੇ ਉੱਪਰ ਲੱਗੀ ਹੋਈ ਸੀ ਕਿ ਕੈਨੇਡਾ ਇੱਕ ਜਿਹੜਾ ਵੱਡਾ ਅਲਾਈ ਹੈਗਾ, ਬਿਜ਼ਨਸ ਅਲਾਈ ਆ, ਗੁਆਂਢੀ ਮੁਲਕ ਹੈ ਵਰਲਡ ਪਾਵਰ ਦਾ। ਉਹਨਾਂ ਹਾਲਤਾਂ ਦੇ ਵਿੱਚ ਜਿਹੜੇ ਦੂਜੇ ਦੇਸ਼ ਹੈਗੇ ਸੀਗੇ, ਹੁਣ ਲਗਭਗ ਕੈਨੇਡਾ ਦੇ ਪ੍ਰਧਾਨ ਮੰਤਰੀ ਇਸ ਦਰਮ ਦੇ ਵਿੱਚ ਇਹ ਦੇਖ ਰਹੇ ਸੀ ਕਿ ਉਹਨਾਂ ਦਾ ਰੋਲ ਕੀ ਰਹੂਗਾ ਆਉਣ ਵਾਲੇ ਸਮੇਂ ਦੇ ਵਿੱਚ। ਇਹਦੇ ਦਰਮਿਆਨ ਹੁਣ ਜਦੋਂ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਹੁਣੀ ਉੱਥੇ ਪੁੱਜੇ ਤਾਂ ਉਹਨਾਂ ਨੇ ਇਸ ਗੱਲ ਤੇ ਜ਼ੋਰ ਦਿੱਤਾ ਕਿ ਜਦੋਂ ਹੁਣ ਰਾਸ਼ਟਰਪਤੀ ਜਿਹੜੇ ਡੋਨਾਲਡ ਟਰੰਪ ਨੇ ਆਪਣਾ ਅਹੁਦਾ ਸੰਭਾਲਣਗੇ ਤਾਂ ਉਸ ਤੋਂ ਬਾਅਦ ਸਾਰੇ ਦੇਸ਼ਾਂ ਨੂੰ ਰਲ ਮਿਲ ਕੇ ਉਹਨਾਂ ਦੇ ਨਾਲ ਸਹਿਯੋਗ ਕਰਕੇ ਵਰਲਡ ਭਰ ਦੇ ਵਿੱਚ ਆਪਸੀ ਕੋਆਪਰੇਸ਼ਨ ਦੇ ਨਾਲ ਜਿਹੜੀ ਬੈਟਰ ਇਕਨੋਮੀ ਆ ਉਹਦੀ ਗੱਲਬਾਤ ਕਰਨੀ ਚਾਹੀਦੀ ਆ। ਹਾਲਾਂਕਿ ਦੇਸ਼ਾਂ ਨੇ ਇਹ ਵੀ ਗੱਲ ਕਹੀ ਆ ਕਿ ਜਿਹੜੀ ਓਵਰ ਪ੍ਰੋਟੈਕਟਿਵ ਨੀਤੀ ਹੈਗੀ ਆ ਡੋਨਾਲਡ ਟਰੰਪ ਹੋਣਾ ਦੀ, ਭਾਵ ਹੈ ਕਿ ਉਹਨਾਂ ਟੈਰਿਫ ਉਹਨਾਂ 60% ਬਹੁਤ ਸਾਰੇ ਦੇਸ਼ਾਂ ਦੇ ਲਾਉਣ ਦੀ ਗੱਲਬਾਤ ਕੀਤੀ ਆ। ਇਹਨੂੰ ਲੈ ਕੇ ਵੀ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਹੋਣਾ ਨੇ ਕਹੀ ਹੈ ਕਿ ਜਿਹੜੀ ਕੰਸੈਂਟ ਹੈ ਆਪਸੀ ਦੇਸ਼ਾਂ ਦੀ ਉਹ ਵੀ ਬਹੁਤ ਜ਼ਰੂਰੀ ਆ। ਤੇ ਇਹਦੇ ਦਰਮਿਆਨ ਮੀਟਿੰਗ ਹੋਈ ਆ ਜੀ, ਜਿਹੜੀ ਜੀ ਚਿਨਪਿੰਗ ਚਾਈਨਾ ਦੇ ਪ੍ਰੈਜ਼ੀਡੈਂਟ ਹੈਗੇ ਆ ਤੇ ਜਿਹੜੇ ਮੌਜੂਦਾ ਰਾਸ਼ਟਰਪਤੀ ਹੈਗੇ ਆ ਅਮਰੀਕਾ ਦੇ ਜੋ ਬਾਈਡਨ, ਉਹਨਾਂ ਦੇ ਦਰਮਿਆਨ ਮੀਟਿੰਗ ਹੋਈ ਆ।
ਹਾਂਜੀ
ਤੇ ਇਸ ਮੀਟਿੰਗ ਨੂੰ ਵੀ ਬੜਾ ਅਹਿਮ ਦੇਖਿਆ ਜਾ ਰਿਹਾ ਤਨਵੀਰ ਕਿ ਜਿਹਦੇ ਵਿੱਚ ਸੰਕੇਤ ਦਿੱਤੇ ਆ ਚਾਈਨਾ ਦੇ ਪ੍ਰੈਜ਼ੀਡੈਂਟ ਜੀ ਚਿਨਪਿੰਗ ਹੋਣਾ ਨੇ ਕਿ ਉਹ ਨਵੇਂ ਜਿਹੜੇ ਪ੍ਰੈਜ਼ੀਡੈਂਟ ਹੈਗੇ ਡੋਨਾਲਡ ਟਰੰਪ ਉਹਨਾਂ ਨਾਲ ਰਲ ਕੇ ਚੱਲਣਗੇ, ਇਕਨੋਮੀ ਜਿਹੜੀ ਗੱਲਬਾਤ ਹੈਗੀ ਆ ਰਲ ਕੇ ਚੱਲਣਗੇ।
ਹੂੰ
ਹਾਲਾਂਕਿ 60% ਟੈਰਿਫ ਲਾਉਣ ਤੋਂ ਬਾਅਦ ਥੋੜ੍ਹੀ ਟੈਨਸ਼ਨ ਸ਼ੁਰੂ ਤੋਂ ਹੀ ਪੈਦਾ ਹੋ ਗਈਆਂ ਨੇ ਤੇ ਵਰਲਡ ਭਰ ਦੇ ਵਿੱਚ ਜਿਹੜੀ ਇਕਨੋਮੀ ਜਿਹੜੀ ਟੈਨਸ਼ਨ ਚੱਲ ਰਹੀ ਸੀ, ਜਿਹੜੇ ਦੋ ਵਾਰ ਚੱਲ ਰਹੀਆਂ ਸੀ, ਉਹਦੇ ਵੀ ਹੁਣ ਬੱਦਲ ਜਿਹੜੇ ਲਗਭਗ ਛਿੰਡਦੇ ਨਜ਼ਰ ਆ ਰਹੇ ਆ, ਕਿਉਂਕਿ ਜਿਹੜੀ ਡੋਨਾਲਡ ਟਰੰਪ ਨੇ ਉਹਨਾਂ ਜਿਹੜੀ ਨੀਤੀ ਸੀਗੀ ਉਹਨਾਂ ਪਹਿਲਾਂ ਹੀ ਅਨਾਉਂਸ ਕਰ ਦਿੱਤੀ ਸੀ ਕਿ ਉਹ ਜੰਗਾਂ ਬੰਦ ਕਰਨਗੇ। ਉਸ ਤੋਂ ਬਾਅਦ ਹੁਣ ਜਿਹੜੀ ਗੱਲਬਾਤ ਆ ਰਸ਼ੀਆ ਦੇ ਨਾਲ ਵੀ ਸ਼ੁਰੂਆਤ ਹੋ ਗਈ ਆ ਯੂਰਪ ਵੱਲੋਂ। ਜਿਹੜੇ ਜਰਮਨ ਦੇ ਚਾਂਸਲਰ ਹੈਗੇ ਆ, ਕਿਹਾ ਜਾਂਦਾ ਕਿ ਉਹਨਾਂ ਵੱਲੋਂ ਮੀਟਿੰਗ ਕੀਤੀ ਗਈ ਆ ਤੇ ਜਿਹੜੇ ਜਿਹੜੇ ਰਸ਼ੀਆ ਦੇ ਪ੍ਰੈਜ਼ੀਡੈਂਟ ਹੈਗੇ ਉਹਨਾਂ ਦੇ ਨਾਲ। ਤੇ ਹੁਣ ਗੱਲਬਾਤ ਕੋਈ ਸ਼ੁਰੂ ਹੋਈ ਆ ਆਪਸੀ ਕੰਸੈਂਟ ਦੀ, ਲੇਕਿਨ ਇਹਦੇ ਨਾਲ ਨਾਲ ਅੱਜ ਜਿਹੜੀਆਂ ਖਬਰਾਂ ਆਈਆਂ ਸਵੇਰੇ ਤੜਕੇ ਕਿ ਰਸ਼ੀਆ ਨੇ ਦੁਬਾਰਾ ਹਮਲੇ ਕੀਤੇ ਆ ਯੂਕਰੇਨ ਦੇ ਉੱਪਰ। ਇਹ ਗੱਲਬਾਤ ਕਿੱਦਾਂ ਤੈਅ ਹੁੰਦੀ ਹੈ ਕਿ ਵਾਕਿਆ ਜਿਹੜੇ ਡੋਨਾਲਡ ਟਰੰਪ ਹੈ ਉਹ ਵਾਪਸ ਮੁੜ ਪਾਉਣਗੇ ਜੰਗਾਂ ਨੂੰ ਲੈ ਕੇ, ਤੇ ਇਹ ਗੱਲ ਅਜੇ ਦੇਖਣ ਵਾਲੀ ਹੈ ਜੀ ਤਨਵੀਰ ਜੀ।
ਬਿਲਕੁਲ ਜੀ। ਸੋ ਜੀ ਕੈਨੇਡਾ ਪੋਸਟ ਨੇ ਇਹ ਹੜਤਾਲ ਜਿਹੜੀ ਚੱਲਦੀ ਪਈ ਹੈ ਤੇ ਇਹਦੇ ਨਾਲ ਕਾਫੀ ਇਫੈਕਟ ਮੈਨੂੰ ਲੱਗਦਾ ਬਿਜ਼ਨਸਿਸ ਦੇ ਉੱਪਰ ਪਿਆ, ਕਿਉਂਕਿ ਇੱਕ ਦੋ ਲੈਟਰਸ ਮੇਰੇ ਵੀ ਆਉਣੇ ਸੀਗੇ ਤੇ ਉਹਨਾਂ ਨੇ ਕਿਹਾ ਵੀ ਜ਼ਿਆਦਾ ਤੁਸੀਂ ਪਿਕਅਪ ਕਰ ਲਓ, ਕਿਉਂਕਿ ਉਹ ਆਊਟ ਥੋੜੀ ਜਿਹੀ ਦੂਰ ਕਹਿ ਲਓ ਵੀ ਸਿਟੀਜ਼ ਤੋਂ ਆਣੇ ਆ, ਹੋਰ ਕਿਸੇ ਸਿਟੀ ਤੋਂ। ਮੈਨੂੰ ਲੱਗਦਾ ਇਹਦੇ ਨਾਲ ਗੁਰਮੁਖ ਜੀ ਕਾਫੀ ਜਿਹੜੇ ਹੋਰ ਵੱਡੇ ਅਦਾਰੇ ਹੈਗੇ ਨੇ, ਵੱਡੇ ਬਿਜ਼ਨਸਿਸ ਨੇ, ਉਹਨਾਂ ਨਾਲ ਬਹੁਤ ਇਫੈਕਟ ਹੋਇਆ ਇਸ ਚੀਜ਼ ਦਾ। ਤੇ ਇਹਦੇ ਬਾਰੇ ਹੁਣ ਤੁਸੀਂ ਕੀ ਕਹਿਣਾ ਚਾਹੋਗੇ, ਕਿੰਨੀ ਕੁ ਦੇਰ ਹੋਰ ਚੱਲ ਸਕਦੀ ਹੈ ਹੜਤਾਲ ਜਾਂ ਇਹਨਾਂ ਦਾ ਨਿਪਟਾਰਾ ਹੋ ਗਿਆ ਹੋਇਆ ਤੇ ਕਿੰਨੀ ਕੀ ਸੈਟਲਮੈਂਟ ਹੋਈ ਹੈ? ਹਾਂਜੀ।
ਜੀ, Canadian Workers of Postal Service ਦੇ ਵਰਕਰਸ ਜਿਹੜੇ ਹੈਗੇ ਆ 55,000 ਕਾਮੇ ਹੜਤਾਲ ਤੇ ਆ ਫਰਾਈਡੇ ਤੜਕੇ ਤੋਂ।
ਹਾਂਜੀ।
ਇਹਦੇ ਵਿੱਚ ਕੋਈ ਨਵੀਆਂ ਡਿਵੈਲਪਮੈਂਟ ਆਈਆਂ ਨੇ, ਕਿਉਂਕਿ ਵੱਡੀ ਪੱਧਰ ਤੇ ਜਿਹੜੀਆਂ ਪੋਸਟਲ ਸਰਵਿਸ ਤੁਸੀਂ ਦੱਸਿਆ ਕਿ ਪ੍ਰਭਾਵਿਤ ਹੋਈਆਂ ਨੇ। ਜੇ ਸਾਡੀਆਂ ਆਪਣੀਆਂ ਲੈਟਰਸ ਡਿਲੇ ਹੋ ਰਹੀਆਂ, ਜਿਹੜੇ ਵੱਡੇ ਅਦਾਰੇ ਆ ਜਾਂ ਬਿਜ਼ਨਸ ਅਦਾਰੇ ਆ ਉਹਨਾਂ ਦੇ ਲਈ ਵੀ ਬਹੁਤ ਔਖਾ ਆ। ਕਿਹਾ ਜਾਂਦਾ ਕਿ ਜਿਹੜੀ ਪੋਸਟਲ ਸਰਵਿਸ ਡਿਲੇ ਹੋਣ ਦੇ ਨਾਲ ਜਿਹੜੇ ਬਿਜ਼ਨਸ ਆ ਲੱਖਾਂ ਡਾਲਰ ਦੇ ਵਿੱਚ ਪ੍ਰਭਾਵਿਤ ਹੋ ਰਿਹਾ।
ਬਿਲਕੁਲ।
ਉਹਦੇ ਚੱਲਦਿਆਂ ਹੋਇਆਂ ਹਾਲਾਂਕਿ ਪਹਿਲਾਂ ਫੈਡਰਲ ਗਵਰਨਮੈਂਟ ਨੇ ਨਾ ਕਰ ਦਿੱਤੀ ਸੀ ਸਿੱਧੇ ਤੌਰ ਤੇ ਇੰਟਰਵੇਨ ਕਰਨ ਤੋਂ, ਕਿਉਂਕਿ ਜਿਹੜੇ ਕਾਮੇ ਹੈਗੇ ਆ ਵੱਧ ਤਨਖਾਹਾਂ ਤੇ ਵਧੀਆ ਕੰਮ ਦੇ ਮਾਹੌਲ ਵਾਸਤੇ ਇਹਨਾਂ ਨੇ ਜਿਹੜੀ ਹੜਤਾਲ ਹੈ ਕੀਤੀ ਆ, ਸਟ੍ਰਾਈਕ 15 ਨਵੰਬਰ ਤੋਂ ਇਹ ਗੱਲਬਾਤ ਪਹਿਲਾਂ ਫੇਲ ਹੋ ਗਈ ਸੀ। ਉਸ ਤੋਂ ਬਾਅਦ ਜਿਹੜੀ ਹੜਤਾਲ ਹੁਣ ਲਗਾਤਾਰ ਚੱਲ ਰਹੀ ਆ, ਇਹਦੇ ਵਿੱਚ ਹੁਣ ਫੈਡਰਲ ਲੇਬਰ ਮਿਨਿਸਟਰ ਦੇ ਜਿਹੜੇ ਬੁਲਾਰੇ ਆ ਉਹਨਾਂ ਦੇ ਹਵਾਲੇ ਨਾਲ ਖਬਰ ਆਈ ਕਿ ਇੱਕ ਮੈਡੀਏਟਰ ਜਿਹੜਾ ਅਪਾਇੰਟ ਕਰ ਦਿੱਤਾ ਗਿਆ, ਭਾਵ ਜਿਹੜਾ ਕਿ ਪੋਸਟ ਕੈਨੇਡਾ, ਕੈਨੇਡਾ ਪੋਸਟ ਤੇ ਵਰਕਰਾਂ ਦੇ ਵਿੱਚ ਮੀਡੀਏਸ਼ਨ ਕਰਨਗੇ ਤੇ ਜਿਹੜੀ ਗੱਲਬਾਤ ਆ ਉਹਨੂੰ ਸਿਰੇ ਚਾੜਨ ਦੀ ਕੋਸ਼ਿਸ਼ ਕਰਨਗੇ। ਜਿਹੜਾ ਮੌਜੂਦਾ ਕੈਨੇਡਾ ਪੋਸਟ ਹੈਗਾ, ਜਿਹੜੀ ਆਫਰ ਉਹਦੀ ਹੈਗੀ ਆ 11.5% ਸਾਲਾਨਾ ਵਾਧੇ ਦੀ ਤੇ ਨਾਲ ਕੁਝ ਹੋਰ ਬੈਨੀਫਿਟ ਹੈਗੇ ਆ, ਉਹਨਾਂ ਦੀ ਗੱਲਬਾਤ ਦੀ ਆਫਰ ਜਿਹੜੀ ਆ ਪਹਿਲਾਂ ਆਈ ਸੀ, ਜਿਹੜੀ ਹਾਲੇ ਤੱਕ ਸਿਰੇ ਨਹੀਂ ਚੜ ਸਕੀ। ਲੇਕਿਨ ਜਿੱਦਾਂ ਤੁਸੀਂ ਦੱਸਿਆ ਆ ਤਨਵੀਰ ਕਿ ਵੱਡੀ ਪੱਧਰ ਤੇ ਜਿਹੜੇ ਸਮਾਲ ਬਿਜ਼ਨਸਮੈਨ ਆ, ਜਿਹੜੀਆਂ ਆਫਰਸ ਹੁੰਦੀਆਂ ਨੇ, ਭਾਵ ਹੈ ਕਿ ਜਿਹੜਾ ਸਭ ਤੋਂ ਵੱਧ ਬੈਸਟ ਵੇ ਹੈਗਾ ਆ ਚੀਜ਼ਾਂ ਮੰਗਾਉਣ ਦਾ ਪੋਸਟ ਕੈਨੇਡਾ ਜੀ, ਜਿਹੜਾ ਸਭ ਤੋਂ ਜਿਹੜਾ ਜੈਨੂਅਨ ਰੇਟ ਆ ਜਿਹਦੇ ਉਸ ਤੋਂ ਬਾਅਦ ਜਿਹੜੇ ਪ੍ਰਾਈਵੇਟ ਕੋਰੀਅਰਸ ਹੈਗੇ ਉਹਨਾਂ ਦੇ ਬਹੁਤ ਸਾਰੇ ਰੇਟ ਹੈਗੇ ਆ ਔਰ ਐਕਸਪੈਂਸਿਵ ਪੈਂਦਾ ਆ।
ਹਾਂਜੀ। ਹਾਂਜੀ।
ਇਹਦੇ ਚੱਲਦੇ ਹੋਏ ਬਿਜ਼ਨਸਮੈਨ ਜਿਹੜੇ ਆ ਉਹਨਾਂ ਨੂੰ ਵੱਡਾ ਜਿਹੜਾ ਵਾ ਘਾਟਾ ਵੀ ਪੈ ਰਿਹਾ ਇਸ ਗੱਲ ਦਾ। ਇਹ ਅਜੇ ਹੜਤਾਲ ਜਾਰੀ ਆ। ਹੁਣ ਜਿਹੜੇ ਮੀਡੀਏਟਰ ਅਪਾਇੰਟ ਕੀਤੇ ਉਸ ਤੋਂ ਬਾਅਦ ਕੋਈ ਗੱਲਬਾਤ ਸਿਰੇ 'ਚ ਲੱਗਦੀ ਆ, ਇਹ ਦੇਖੋ 2-4 ਦਿਨਾਂ 'ਚ ਪਤਾ ਲੱਗ ਜੂਗਾ।
ਆਉਣ ਵਾਲੇ ਟਾਈਮ 'ਚ ਕੋਈ ਹੈਗੇ ਜੀ ਕੁਝ ਉਹਨਾਂ ਨੇ ਦੱਸੀ ਹੈ ਡੈਡਲਾਈਨ 3-4 ਦਿਨ ਜਾਂ ਕਿਸੇ ਵੀਕ ਡੇ ਦੇ ਵਿੱਚ, ਆਉਣ ਵਾਲੇ ਟਾਈਮ 'ਚ ਕਿੰਨੇ ਕੁ ਦਿਨ ਦੇ ਵਿੱਚ ਇਹ ਸਹੀ ਹੋ ਸਕਦਾ?
ਐਕਚੁਅਲੀ ਜਿਹੜੇ ਮੀਡੀਏਟਰ ਅਪਾਇੰਟ ਕੀਤੇ ਇਹਨਾਂ ਦਾ ਰੋਲ ਕੀ ਰਹੇਗਾ ਜੀ? ਇਹਨਾਂ ਦਾ ਰੋਲ ਰਹੂਗਾ ਕਿ ਦੋਵਾਂ ਧਿਰਾਂ ਦੇ ਵਿੱਚ ਗੱਲਬਾਤ ਕਰਾਉਣੀ, ਬੈਟਰ ਜਿਹੜਾ ਉਧਰੋਂ ਉਧਰੀ ਆਪਸ਼ਨ ਜਿਹੜੀ ਆ ਉਹਦੇ ਉੱਤੇ ਗੌਰ ਕਰਵਾਉਣਾ।
ਹਾਂਜੀ।
ਲੇਕਿਨ ਜੇ ਗਵਰਨਮੈਂਟ, ਕਿਉਂਕਿ ਇਹ ਇੱਕ ਬੜਾ ਡਿਫਰੈਂਟ ਜਿਹਾ ਮਾਮਲਾ ਸੀਗਾ, ਗਵਰਨਮੈਂਟ ਨੇ ਸਿੱਧੇ ਤੌਰ ਤੇ ਇੰਟਰਵੈਨ ਕਰਨ ਤੋਂ ਭਾਵ ਆਰਬਿਟ੍ਰੇਸ਼ਨ ਦੇਣ ਤੋਂ ਜਿਹੜੀ ਨਾ ਕਰ ਦਿੱਤੀ ਆ। ਜਿੰਨਾ ਹਾਲਤਾਂ ਦੇ ਵਿੱਚ ਹੁਣ ਹੜਤਾਲ ਖਤਮ ਕਰਾਉਣੀ ਜਿਹੜੀ ਆ ਉਹ ਗਵਰਨਮੈਂਟ ਇਸ ਗੱਲ ਦੇ ਰੌਂ ਵਿੱਚ ਨਹੀਂ ਹੈਗੀ। ਪਹਿਲਾਂ 2-3 ਵਾਰ ਪਹਿਲਾਂ ਹੋ ਚੁੱਕਾ ਵਾ ਰੀਸੈਂਟਲੀ ਜਿਹੜਾ ਆ, ਜਿਹੜੀਆਂ ਬੰਦਰਗਾਹਾਂ ਦੀ ਹੜਤਾਲ ਜਿਹੜੀ ਗਵਰਨਮੈਂਟ ਨੇ ਖਤਮ ਕਰਾਈ ਹੈ ਇੰਟਰਫੇਅਰ ਕਰਕੇ, ਤੇ ਉਸ ਤੋਂ ਬਾਅਦ ਹੁਣ ਗਵਰਨਮੈਂਟ ਨਹੀਂ ਚਾਹੁੰਦੀ ਕਿ ਹਰੇਕ ਡਿਪਾਰਟਮੈਂਟ ਵਿੱਚ ਅਸੀਂ ਇੰਟਰਵੇਨ ਕਰੀਏ।
ਹਾਂਜੀ।
ਸੋ ਮੀਡੀਏਟਰ ਨੇ ਤੇ ਮੀਡੀਏਟਰ ਗੱਲਬਾਤ ਕਰਾ ਸਕਦੇ ਆ, ਤੇ ਮੈਨੂੰ ਲੱਗਦਾ ਫਿਰ ਵੀ ਕਿ ਜਿਹੜੀ ਗੱਲਬਾਤ ਆ ਸਿਰੇ ਚੜ੍ਹ ਸਕਦੀ ਆ, ਕਿਉਂਕਿ ਥੋੜਾ ਬਹੁਤਾ ਜਿਹੜਾ ਡਿਫਰੈਂਸ ਹੈਗਾ ਆ ਉਹ ਪੂਰਾ ਹੋ ਸਕਦਾ ਜੀ।
ਹਾਂਜੀ, ਬਿਲਕੁਲ ਜੀ। ਸੋ ਉਮੀਦ ਕਰਦੇ ਹਾਂ ਜੀ ਆਉਣ ਵਾਲੇ ਟਾਈਮ ਦੇ ਵਿੱਚ ਕੈਨੇਡਾ ਪੋਸਟ ਦੀ ਜਿਹੜੀ ਵਰਕਰਾਂ ਦੀ ਹੜਤਾਲ ਆ ਉਹ ਜਲਦੀ ਜਲਦੀ ਖਤਮ ਹੋਵੇ ਤੇ ਸਾਡੇ ਬੈਕ ਟੂ ਨਾਰਮਲ ਸਾਰਾ ਕੁਝ ਹੋ ਜਾਵੇ। ਸੋ ਬਿਲਕੁਲ ਜੀ, ਨੈਕਸਟ ਗੱਲਬਾਤ ਕਰਦੇ ਹਾਂ ਜੀ, ਇਮੀਗ੍ਰੇਸ਼ਨ ਤਬਦੀਲੀ ਕਾਰਨ ਘਰਾਂ ਦੀ ਸਪਲਾਈ ਵਧੀ ਤੇ ਕਿਰਾਏ ਦੀਆਂ ਕੀਮਤਾਂ ਘਟੀਆਂ। ਨੋ ਡਾਊਟ ਜੀ, ਇਮੀਗ੍ਰੇਸ਼ਨ ਦੀ ਜਿਹੜੀ ਹੁਣ ਕਾਫੀ ਚੇਂਜਸ ਆਏ ਨੇ ਰੀਸੈਂਟਲੀ ਸਾਡੇ ਇਮੀਗ੍ਰੇਸ਼ਨ ਮਿਨਿਸਟਰ ਵੱਲੋਂ, ਉਹਨਾਂ ਨੇ ਕਾਫੀ ਕਹਿ ਲਓ ਵੀ ਪ੍ਰੋਗਰਾਮਸ ਨੂੰ ਕਲੋਜ਼ ਕਰ ਦਿੱਤਾ ਹੈ ਤੇ ਇਹਦੇ ਨਾਲ ਹੁਣ ਘਰਾਂ ਦੀ ਜਿਹੜੀ ਸਪਲਾਈ ਉਹ ਵੱਧ ਚੁੱਕੀ ਹੈ ਕੈਨੇਡਾ ਦੇ ਵਿੱਚ ਤੇ ਜਿਹੜੇ ਕਿਰਾਏ ਦੀਆਂ ਕੀਮਤਾਂ ਉਹ ਘਟ ਰਹੀਆਂ ਨੇ। ਤੇ ਗੁਰਮੁਖ ਜੀ, ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੋਗੇ? ਹਾਂਜੀ।
ਬਿਲਕੁਲ ਜੀ, ਜਿਹੜਾ ਸਾਰਾ ਸਿਨੈਰੀਓ ਚੇਂਜ ਹੁੰਦਾ ਨਜ਼ਰ ਆ ਰਿਹਾ ਜਦੋਂ ਤੋਂ ਬਹੁਤ ਸਾਰੇ ਇਮੀਗ੍ਰੇਸ਼ਨ ਕੱਟ ਜਿਹੜੇ ਫੈਡਰਲ ਗਵਰਨਮੈਂਟ ਵੱਲੋਂ ਲਗਾਏ ਗਏ ਆ। ਕਈ ਕਾਰਨ ਸੀਗੇ, ਇੱਕ ਵੱਡਾ ਕਾਰਨ ਹਾਊਸਿੰਗ ਕ੍ਰਾਈਸਿਸ ਵੀ ਸੀ ਰਿਹਾ ਆ, ਜਿਹੜਾ ਕਿ ਵੱਡੀ ਪੱਧਰ ਤੇ ਆਪਾਂ ਕਹਿ ਸਕਦੇ ਹਾਂ ਕਿ ਜਿਹੜੇ ਰੈਂਟ ਵੀ ਉਹ ਵੀ ਵੱਧ ਗਏ ਸੀਗੇ ਇਹਨਾਂ ਨੂੰ, ਹਾਂ, ਜਿਹੜੀ ਘਰਾਂ ਦੀ ਸਪਲਾਈ ਸੀ ਉਹ ਵੀ ਘਟ ਗਈ ਸੀਗੀ। ਇਹਦੇ ਚੱਲਦੇ ਹੁਣ ਜਦੋਂ ਫੈਡਰਲ ਕੋਟਾ ਜਿਹੜਾ ਘਟਾ ਦਿੱਤਾ ਗਿਆ ਤੇ ਇਮੀਗ੍ਰਾਂਟ ਆਉਣੇ ਬੰਦ ਹੋ ਗਏ, ਤੇ ਆਪਣੇ ਆਪ ਹੀ ਇਹ ਮੰਨਿਆ ਜਾ ਰਿਹਾ ਕਿ 2030 ਤੱਕ ਜਿਹੜੀ ਪ੍ਰੋਬਲਮ ਹੈ ਕਾਫੀ ਹੱਦ ਤੱਕ 45% ਤੱਕ ਇਹ ਸੋਲਵ ਹੋ ਸਕਦੀ ਆ। ਭਾਵ ਇਹ ਕਿ ਜੇ ਟਾਰਗੇਟ ਲਗਾਤਾਰ ਘਟਾ ਕੇ ਰੱਖਿਆ ਜਾਂਦਾ ਤਾਂ ਇਮੀਗ੍ਰਾਂਟ ਘੱਟ ਹੋ ਜਾਂਦੇ, ਕਿ ਜਿਹੜੀ ਬਰਥ ਰੇਟ ਹੈ ਕੈਨੇਡਾ ਦੀ, ਪਹਿਲਾਂ ਵਾਲਾ ਰੇਸ਼ੋ ਜਿਹੜੀ ਹੈਗੀ ਆ ਉਹ ਆਲਰੇਡੀ ਘੱਟ ਹੈ ਜੀ, ਲਗਾਤਾਰ ਘਟ ਰਹੀ ਜਿਹੜੀ ਬਰਥ ਦਰ ਹੈਗੀ ਹੈ ਮੌਜੂਦਾ, ਜਿਹੜੀ ਭਾਵ ਜਿਹੜੀ ਇੱਥੋਂ ਦੀ ਪਾਪੂਲੇਸ਼ਨ ਹੈ। ਉਹਨਾਂ ਹਾਲਤਾਂ 'ਚ ਬਾਹਰੋਂ ਇਮੀਗ੍ਰੇਸ਼ਨ ਬੰਦ ਹੁੰਦੀ ਆ ਤੇ ਜਿਹੜੀ ਘਰਾਂ ਦੀ ਸ਼ਾਰਟੇਜ ਚੱਲ ਰਹੀ ਸੀ ਵੱਡੇ ਮੈਟਰੋਪੋਲੀਟਨ ਸ਼ਹਿਰ ਦੇ ਵਿੱਚ, ਉਹਨਾਂ ਦੀ ਆਪਣੇ ਆਪ ਹੀ 45% ਤੱਕ ਜਿਹੜੀ ਸੋਲਵ ਹੋਣ ਦੀ ਸੰਭਾਵਨਾ ਦੱਸੀ ਜਾਂਦੀ ਹੈ। ਇਹਦੇ ਨਾਲ ਘਰਾਂ ਦੇ ਜਿਹੜੇ ਕਿਰਾਏ ਆ ਉਹਦੇ ਵਿੱਚ ਵੀ 12% ਤੱਕ ਜਿਹੜਾ ਕਟੌਤੀ ਹੋਣ ਜਿਹੜਾ ਘਾਟਾ ਨਜ਼ਰ ਆ ਰਿਹਾ, ਭਾਵ ਰਿਡਿਊਸ ਹੋ ਗਿਆ। ਬਹੁਤ ਸਾਰੀਆਂ ਬੇਸਮੈਂਟ ਜਿਹੜੀਆਂ ਹੈਗੀਆਂ ਜਾਂ ਕੁਆਟਰ ਹੈ ਉਹ ਨਹੀਂ ਕਿਰਾਏ ਤੇ ਹਾਲੇ ਚੜ੍ਹ ਰਹੇ, ਭਾਵ ਇੱਕ ਥੋੜੇ ਜਿਹੇ ਹੁਣ ਟਫ ਚੱਲ ਰਿਹਾ ਕੰਮ। ਪਹਿਲਾਂ ਕਿੱਥੇ ਬੇਸਮੈਂਟ ਲੱਭਦੀ ਨਹੀਂ ਸੀ ਤੇ ਹੁਣ ਜਿਹੜੀ ਆ ਉਹ ਚੜ੍ਹਨ 'ਚ ਥੋੜੀ ਮੁਸ਼ਕਲ ਆ ਰਹੀ ਆ। ਇਹਨਾਂ ਹਾਲਤਾਂ ਨਜ਼ਰ ਆਪਾਂ ਦੇਖਦੇ ਹਾਂ ਕਿ ਜਿਹੜੀ ਆ ਪ੍ਰੋਬਲਮ ਹੈ, ਜਿਹੜੀ ਪਹਿਲਾਂ ਆਪਾਂ ਕਹਿ ਰਹੇ ਸੀ ਸ਼ਾਰਟਫਾਲ ਸੀਗਾ, ਉਹ ਹੁਣ ਕਾਫੀ ਹੱਦ ਤੱਕ ਹੱਲ ਹੁੰਦੀ ਨਜ਼ਰ ਆਉਂਦੀ ਆ। ਪਰ ਦੂਜੇ ਪਾਸੇ ਬਹੁਤ ਸਾਰੇ ਜਿਹੜੇ ਲੋਕ ਜਿਨ੍ਹਾਂ ਨੇ ਇਨਵੈਸਟ ਕੀਤਾ ਸੀਗਾ ਘਰਾਂ ਦੀ ਮਾਰਕੀਟ 'ਚ, ਉਹ ਵੀ ਫਸੇ ਨਜ਼ਰ ਆ ਰਿਹਾ ਕਿ ਜਦੋਂ ਘਰਾਂ ਦੀ ਮਾਰਕੀਟ ਜਦੋਂ ਮੰਗ ਘਟੂਗੀ ਤੇ ਫਿਰ ਆਪਣੇ ਆਪ ਜਿਹੜੀ ਪ੍ਰਾਈਸ ਆ ਤਨਵੀਰ ਉਹ ਵੀ ਘਟ ਜਾਊਗੀ। ਉਹਨਾਂ ਹਾਲਤਾਂ ਜਿਹੜੀ ਨਿਵੇਸ਼ ਕੀਤਾ ਹੋਇਆ ਆ ਉਹਦੇ ਵਿੱਚੋਂ ਆਪਣਾ ਕ੍ਰੈਡਿਟ ਲੈਣਾ ਬਹੁਤ ਔਖਾ ਹੋ ਜਾਊਗਾ ਆਮ ਬੰਦੇ ਵਾਸਤੇ।
ਹਾਂਜੀ, ਬਿਲਕੁਲ ਜੀ। ਸੋ ਇਹਦੇ ਵਿੱਚ ਕੋਈ ਡਾਊਟ ਨਹੀਂ ਹੈਗਾ ਵੀ ਹੁਣ ਜਿਹੜੇ ਇਮੀਗ੍ਰੇਸ਼ਨ ਕਰਕੇ ਜੋ ਚੇਂਜਸ ਆਏ ਨੇ, ਘਰਾਂ ਦੀ ਜਿਹੜੀ ਕੀਮਤਾਂ ਵੀ ਘਟ ਸਕਦੀਆਂ ਨੇ ਤੇ ਘਰਾਂ ਦੀ ਜਿਹੜੀ ਸਪਲਾਈ ਆ ਉਹ ਵੀ ਜ਼ਿਆਦਾ ਹੋ ਸਕਦੀ ਹੈ ਮਾਰਕੀਟ ਦੇ ਵਿੱਚ ਤੇ ਇਹਦੇ ਨਾਲ ਬਹੁਤ ਅਸਰ ਹੋਏਗਾ ਜੀ। ਮੇਬੀ ਜਿਹੜੇ ਕਿਰਾਏ ਤੇ ਰਹਿੰਦੇ ਨੇ ਟੈਨੈਂਟਸ, ਰੈਂਟ ਜਿਹੜੇ ਪੇ ਕਰ ਰਹੇ ਨੇ, ਉਹਨਾਂ ਨੂੰ ਕਿਤੇ ਨਾ ਕਿਤੇ ਫਾਇਦਾ ਵੀ ਦਿਖੇਗਾ ਵੀ ਉਹਨਾਂ ਨੂੰ ਰੈਂਟ ਘਟ ਸਕਦਾ ਆਉਣ ਵਾਲੇ ਟਾਈਮ 'ਚ। ਸੋ ਜੀ, ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਆਮਦ ਬੰਦ ਹੋਣ ਕਾਰਨ ਯੂਨੀਵਰਸਿਟੀਆਂ ਵਿੱਤੀ ਸੰਕਟ ਵਿੱਚ। ਤੇ ਕਹਿ ਲਓ ਵੀ ਇੰਟਰਨੈਸ਼ਨਲ ਜਿਹੜੀਆਂ ਜੋ ਵੀ ਚੀਜ਼ਾਂ ਚੇਂਜਸ ਹੋਈਆਂ ਇਮੀਗ੍ਰੇਸ਼ਨ ਦੇ ਵਿੱਚ, ਇਹਦੇ ਨਾਲ ਸਾਰੇ ਪਾਸੇ ਹੀ ਬਹੁਤ ਇਫੈਕਟ ਹੋ ਰਿਹਾ ਗੁਰਮੁਖ ਜੀ।
ਤੇ ਇਹਦੇ ਬਾਰੇ ਮੈਨੂੰ ਪਹਿਲਾਂ ਵੀ ਕਿਸੇ ਨੇ ਕਿਹਾ ਸੀਗਾ, I think ਤੁਸੀਂ ਹੀ ਕਿਹਾ ਸੀ ਵੀ ਇਹਦੇ ਨਾਲ ਬਹੁਤ ਚੀਜ਼ਾਂ ਇਫੈਕਟ ਹੋ ਰਹੀਆਂ ਨੇ, ਤੇ ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਹਾਂਜੀ।
ਜੀ ਬਿਲਕੁਲ, ਜਦੋਂ ਹੁਣ ਇਮੀਗ੍ਰੇਸ਼ਨ ਕੱਟ ਲਗਾਏ ਜਾ ਰਹੇ, ਆਪਾਂ ਇਹਦੇ ਨਾਲ ਜੁੜੀ ਹੋਈ ਖਬਰ ਹੈ, ਆਪਾਂ ਕਹਿ ਸਕਦੇ ਹਾਂ ਕਿ ਜਦੋਂ ਇਮੀਗ੍ਰੇਸ਼ਨ ਕੱਟ ਲਗਾਤਾਰ ਲਗਾਏ ਗਏ ਆ, ਜਿਹੜੇ ਅੰਤਰਰਾਸ਼ਟਰੀ ਸਟੂਡੈਂਟ ਆ ਉਹਨਾਂ ਦਾ ਵੀ ਲਗਭਗ ਆਪਾਂ ਕਹਿ ਸਕਦੇ ਹਾਂ ਕਿ ਕਿੰਨੇ ਪਰਸੈਂਟ ਜਿਹੜੇ ਆ ਉਹਨੂੰ ਰਿਡਿਊਸ ਕਰ ਦਿੱਤਾ ਗਿਆ। ਜਦੋਂ ਹੁਣ ਲਗਾਤਾਰ ਇਹ ਕੱਟ ਲੱਗ ਰਹੇ ਤੇ ਇਹਨਾਂ ਹਾਲਤਾਂ ਚੱਲਦਿਆਂ ਜਿਹੜੀਆਂ Ontario ਖਾਸ ਕਰਕੇ ਜਿਹੜੀਆਂ ਯੂਨੀਵਰਸਿਟੀਆਂ, ਉਹਨਾਂ ਨੇ ਇਹ ਗੱਲ ਕਹੀ ਆ ਕਿ ਉਹਨਾਂ ਦੀ ਜਿਹੜੀ ਕਮਾਈ ਆ ਉਹ ਘਟ ਗਈ ਆ ਫਿਲਹਾਲ। ਉਹਨਾਂ ਦੇ ਚੱਲਦਿਆਂ ਹੋਇਆਂ ਉਹਨਾਂ ਨੂੰ ਆਪਣੇ ਖਰਚੇ ਜਿਹੜੇ ਆ ਮੀਟ ਕਰਨੇ ਬਹੁਤ ਔਖੇ ਆ ਤੇ ਫੈਡਰਲ ਗਵਰਨਮੈਂਟ ਨੂੰ ਇਹ ਗੱਲ ਕਹੀ ਆ ਕਿ ਉਹਨਾਂ ਨੂੰ ਜਿਹੜੀ ਐਡੀਸ਼ਨਲ ਫੰਡਿੰਗ ਆ ਇਹਦੇ ਵਾਸਤੇ ਦਿੱਤੀ ਜਾਵੇ, ਕਿਉਂਕਿ ਜਿਹੜੇ ਅੰਤਰਰਾਸ਼ਟਰੀ ਵਿਦਿਆਰਥੀ ਸੀਗੇ ਉਹਨਾਂ ਤੋਂ ਇੱਕ ਵੱਡੀ ਅਮਾਉਂਟ ਜਿਹੜੀ ਯੂਨੀਵਰਸਿਟੀਆਂ ਨੂੰ ਆਉਂਦੀ ਸੀ ਤੇ ਉਹਨਾਂ ਹਾਲਤਾਂ ਚੱਲਦਿਆਂ ਹੋਇਆਂ ਉਹਨਾਂ ਜਿਹੜਾ ਖਰਚੇ ਆ ਪੂਰੇ ਨਹੀਂ ਹੋ ਪਾ ਰਹੇ। 650 ਮਿਲੀਅਨ ਦੇ ਕਰੀਬ ਤਨਵੀਰ ਜਿਹੜਾ ਘਾਟਾ ਵਾ ਉਹ ਰਾਈਟ ਨਾਓ ਫੰਡਿੰਗ ਜਿਹੜੀ ਆ ਯੂਨੀਵਰਸਿਟੀਆਂ ਮੰਗ ਰਹੀਆਂ ਕਿ ਸਾਨੂੰ ਚਾਹੀਦੀਆਂ ਹੈਗੀਆਂ। ਉਹਨਾਂ ਦਾ ਇਹ ਕਹਿਣਾ ਕਿ ਜੇ ਇਹ ਫੰਡਿੰਗ ਤੁਰੰਤ ਨਹੀਂ ਦਿੱਤੀ ਜਾਂਦੀ ਤੇ 1 ਲੱਖ ਜਿਹੜੇ ਸਪੌਟ ਹੈਗੇ ਆ ਉਹ ਖਾਲੀ ਰਹਿ ਸਕਦੇ ਆ, ਭਾਵ ਉਹਨਾਂ ਦੀ ਜਿਹੜੀ ਕਪੈਸਿਟੀ ਆ ਉਹ ਇਹ ਨਹੀਂ ਹੈਗੀ ਕਿ ਸਾਰੇ ਉਹ ਆਪਣੀਆਂ ਸੀਟਾਂ ਉਹ ਭਰ ਸਕਣ ਉਸ ਲੈਵਲ ਦੇ ਉੱਪਰ ਜਾ ਕੇ। ਦੂਜੇ ਪਾਸੇ ਆਪਾਂ ਵੀ ਕਹਿ ਦਿੰਦੇ ਕਿ ਇੱਕ ਕੋਰੀਡੋਰ ਦਿੱਤਾ ਹੁੰਦਾ ਗਵਰਨਮੈਂਟ ਵੱਲੋਂ, 2016 ਤੋਂ ਕੋਰੀਡੋਰ ਦਿੱਤਾ ਗਿਆ ਸੀ, ਭਾਵ ਜਿਹੜੀ ਏਡ ਹੈਗੀ ਆ ਗਵਰਨਮੈਂਟ ਉਹਦੀ ਗ੍ਰਾਂਟ ਦਿੱਤੀ ਜਾਂਦੀ ਆ, ਉਹਦੇ ਵਿੱਚ ਇੱਕ ਦਾਇਰਾ ਦਿੱਤਾ ਗਿਆ ਹੋਇਆ, ਉਸ ਦਾਇਰੇ 'ਚ ਰਹਿ ਕੇ ਯੂਨੀਵਰਸਿਟੀਆਂ ਦੀਆਂ ਸੀਟ ਜਿਹੜੀਆਂ ਲਿਮਟਿਡ ਸੀਟ ਸੀਗੀਆਂ ਉਹ ਦਿੱਤੀਆਂ ਹੋਈਆਂ ਜਿਹੜੀਆਂ ਕਿ ਉਹ ਭਰ ਸਕਦੇ ਆ। ਜਿਹੜੀਆਂ ਯੂਨੀਵਰਸਿਟੀਆਂ ਉਹਨਾਂ ਦੀ ਮੰਗ ਹੈ ਕਿ ਐਟ ਲੀਸਟ ਉਹਨਾਂ ਨੂੰ 28,000 ਹੋਰ ਸਟੂਡੈਂਟ ਜਿਹੜੇ ਇਸ ਤੋਂ ਇਲਾਵਾ ਐਡੀਸ਼ਨਲ ਪਰਮਿਸ਼ਨ ਦਿੱਤੀ ਜਾਵੇ ਤਾਂ ਜੋ ਜਿਹੜੀ ਆਪਣੀ ਉਹ ਫੀਸਾਂ ਵਾ ਘਾਟਾ ਪੂਰਾ ਕਰ ਸਕਣ। ਉਹਨਾਂ ਦਾ ਵੀ ਕਹਿਣਾ ਕਿ ਜਿਹੜੀਆਂ ਲੋਕਲ ਐਨਰੋਲਮੈਂਟ ਹੈਗੀ ਆ, ਭਾਵੇਂ ਕੋਰੀਡੋਰ ਦੀ ਮੈਂ ਗੱਲ ਕਰ ਰਿਹਾ, ਇਹਨੂੰ ਵਧਾਇਆ ਜਾਵੇ, ਭਾਵੇਂ ਇਹਦੀ ਲਿਮਿਟ ਜੇ ਵਧਾ ਦਿੱਤੀ ਜਾਂਦੀ ਹੈ ਤਾਂ ਉਹਨਾਂ ਦਾ ਜਿਹੜਾ 650 ਬਿਲੀਅਨ ਦਾ ਘਾਟਾ ਵਾ ਉਹਦੇ ਵਿੱਚੋਂ ਕੁਛ ਹੱਦ ਤੱਕ ਜਿਹੜਾ ਵਾ ਪੂਰਾ ਹੋ ਸਕਦਾ, ਤਾਂ ਜੋ ਜਿਹੜਾ ਸਿਸਟਮ ਹੈ, ਜਿਹੜਾ ਫਾਈਨੈਂਸ਼ੀਅਲ ਸਿਸਟਮ ਹੈ ਚੱਲਦਾ ਰਹੇ। ਪਰ ਇੱਕ ਵੱਡਾ ਸਵਾਲ ਹੈ ਕਿ ਜਦੋਂ ਅੰਤਰਰਾਸ਼ਟਰੀ ਵਿਦਿਆਰਥੀ ਨਹੀਂ ਸੀ ਆ ਰਹੇ ਤਾਂ ਉਦੋਂ ਯੂਨੀਵਰਸਿਟੀਆਂ ਕਿਵੇਂ ਚੱਲ ਰਹੀਆਂ ਸੀ, ਕਿਵੇਂ ਮੈਨੇਜ ਕਰ ਰਹੀਆਂ ਸੀਗੀਆਂ। ਇੱਕ ਆਪਾਂ ਕਹਿ ਸਕਦੇ ਕਿ ਵੱਡਾ ਜਿਹੜਾ ਪੂਲ ਕਮਾਈ ਦਾ ਆ ਰਿਹਾ ਸੀ ਉਹ ਬੰਦ ਹੋਣ ਤੋਂ ਬਾਅਦ ਯੂਨੀਵਰਸਿਟੀਆਂ ਦੀ ਟੇਕ Ontario ਗਵਰਨਮੈਂਟ ਵੱਲ ਹੈ। ਤੇ ਕੱਲ੍ਹ ਰੀਸੈਂਟ ਖਬਰ ਆਈ ਸੀ ਕਿ Ontario ਗਵਰਨਮੈਂਟ ਕੁਛ ਹੱਦ ਜਿਹੜਾ ਅਨਾਉਂਸ ਆ ਕਰ ਰਹੀ ਹੈ ਕਿ ਕਿੰਨੀ ਕੁ ਮਦਦ ਜਿਹੜੀ ਯੂਨੀਵਰਸਿਟੀ ਦੀ ਤੁਰੰਤ ਜਿਹੜੀ ਆ ਉਹ ਕੀਤੀ ਜਾਣੀ ਹੈ ਜੀ।
ਬਿਲਕੁਲ ਜੀ। ਸੋ ਬਿਲਕੁਲ ਜੀ ਗੁਰਮੁਖ ਜੀ, ਸੋ ਅਸੀਂ ਨਾਲ ਹੀ ਇਸ ਦੇ ਰਿਲੇਟਡ ਇੱਕ ਹੋਰ ਖਬਰ ਹੈਗੀ ਹੈ ਜੀ ਵੀ 14,000 ਜਿਹੜੇ ਅੰਤਰਰਾਸ਼ਟਰੀ ਵਿਦਿਆਰਥੀਆਂ ਵੱਲੋਂ ਅਸਾਈਲਮ ਕੇਸ ਤੇ 11.2 ਮਿਲੀਅਨ ਲੋਕਾਂ ਦੇ ਵੀਜ਼ੇ 2025 ਵਿੱਚ ਖਤਮ ਹੋਣਗੇ। ਤੇ ਇਹਦੇ ਬਾਰੇ ਤੁਸੀਂ ਸਾਡੇ ਸਰੋਤਿਆਂ ਨੂੰ ਦੱਸੋ। ਤੇ ਅੱਜ ਦਾ ਆਪਣਾ ਜਿਹੜਾ ਟੌਪਿਕ ਹੈ ਅਸੀਂ ਇਹ ਵੀ ਇਹੀ ਰੱਖਦੇ ਹਾਂ ਜੀ ਵੀ ਜਿਹੜੇ ਵਿਦਿਆਰਥੀਆਂ ਵੱਲੋਂ ਹੁਣ ਅਸਾਈਲਮ ਕੇਸ ਲੱਗ ਰਹੇ ਨੇ ਤੇ ਨਾਲ ਦੀ ਨਾਲ ਇਹਦੇ ਨਾਲ ਕਾਫੀ ਚੀਜ਼ਾਂ ਕਵਰ ਹੋ ਜਾਣੀਆਂ ਵੀ ਘਰਾਂ ਦੀ ਸਪਲਾਈ ਵੱਧ ਰਹੀ ਹੈ ਤੇ ਹੋਰ ਵੀ ਚੀਜ਼ਾਂ, ਅਸੀਂ ਸਾਰੀ ਇਸ ਬਾਰੇ ਗੱਲਬਾਤ ਕਰਨਾ ਚਾਹੁੰਦੇ ਹਾਂ ਤੇ ਇਹਦੇ ਬਾਰੇ ਤੁਸੀਂ ਕੀ ਕਹੋਗੇ? ਹਾਂਜੀ ਗੁਰਮੁਖ ਜੀ।
ਤਨਵੀਰ, ਜਿਹੜੀਆਂ ਅੱਜ ਦੀਆਂ ਖਬਰਾਂ ਸਾਰੀਆਂ ਹੀ ਕੋਰਿਲੇਟ ਕਰਦੀਆਂ ਇਮੀਗ੍ਰੇਸ਼ਨ ਡਿਪਾਰਟਮੈਂਟ ਦੇ ਨਾਲ ਕਿ ਲਗਾਤਾਰ ਇਮੀਗ੍ਰੇਸ਼ਨ ਡਿਪਾਰਟਮੈਂਟ ਜਿਹੜੇ ਫੈਸਲੇ ਆ ਉਹਦੇ ਨਾਲ ਜਿਹੜੇ ਇਕਨੋਮੀ ਆ, ਜਿਹੜਾ ਹਾਊਸ ਜਿਹੜਾ ਕ੍ਰਾਈਸਿਸ ਹੈਗਾ ਘਰਾਂ ਦਾ, ਉਹਦੇ ਤੇ ਕੀ ਅਸਰ ਪਿਆ ਆ, ਇਹਦੇ ਨਾਲ ਰੈਂਟ ਜਿਹੜੀ ਮਾਰਕੀਟ ਆ ਉੱਤੇ ਕੀ ਅਸਰ ਪਿਆ, ਜਿਹੜੀਆਂ ਯੂਨੀਵਰਸਿਟੀ ਸੀਗੀਆਂ ਉਹਨਾਂ ਤੇ ਕੀ ਅਸਰ ਪਿਆ ਆ।
ਇਹਦੇ ਨਾਲ ਨਾਲ ਹੀ ਕੱਲ ਖਬਰ ਆਈ ਸੀ, ਅਹਿਮ ਖਬਰ ਹੈ ਕਿ 10,000 ਫੋਰਨ ਸਟੂਡੈਂਟ ਜਿਹੜੇ ਆ, ਉਹਨਾਂ ਦੇ ਜਿਹੜੇ ਆਫਰ ਲੈਟਰ ਸੀਗੇ ਉਹ ਜਾਲੀ ਪਾਏ ਜਾਣ ਦੀ ਖਬਰ ਜਿਹੜੀ ਆਈ ਆ। ਆਪਾਂ ਇਹ ਖਬਰ ਤੇ ਝਾਤੀ ਮਾਰਦੇ ਹਾਂ, ਇਹ ਗੱਲ ਕਰਦੇ ਹਾਂ ਕਿ ਇਹ ਅਸਲ ਦੇ ਵਿੱਚ 2 ਸਾਲ ਪਹਿਲਾਂ ਕੁਝ ਇੱਕ ਪਾਰਟਿਕੂਲਰ ਕੇਸ ਆਏ ਸੀਗੇ ਇਮੀਗ੍ਰੇਸ਼ਨ ਡਿਪਾਰਟਮੈਂਟ ਦੇ ਸਾਹਮਣੇ। ਜਦੋਂ PR ਦੇਣੀ ਸੀ ਕੁਝ ਅੰਤਰਰਾਸ਼ਟਰੀ ਵਿਦਿਆਰਥੀਆਂ ਨੂੰ, ਤਾਂ ਉਹਨਾਂ ਦੇ ਜਿਹੜੇ ਵੈਰੀਫਿਕੇਸ਼ਨ ਮੰਗਾਈ ਗਈ ਸੀਗੀ ਆਫਰ ਲੈਟਰ ਦੀ। ਜਦੋਂ ਉਹ ਆਫਰ ਲੈਟਰ ਜਾਲੀ ਪਾਈਆਂ ਗਈਆਂ ਤਾਂ ਉਸ ਤੋਂ ਬਾਅਦ ਇਨਵੈਸਟੀਗੇਸ਼ਨ ਹੀ ਚੱਲ ਗਈ ਸੀ। ਆਪਾਂ ਨੂੰ ਯਾਦ ਹੋਣਾ ਕਿ ਇੱਕ ਵੱਡਾ ਜਿਹੜਾ ਸਟ੍ਰਾਈਕ ਹੈ, ਧਰਨਾ ਇੱਥੇ ਲੱਗਾ ਸੀਗਾ ਏਅਰਪੋਰਟ ਡੈਰੀ ਰੋਡ ਦੇ ਉੱਪਰ, ਜਿਹਦੇ ਵਿੱਚ 600 ਦੇ ਕਰੀਬ ਵਿਦਿਆਰਥੀਆਂ ਦੇ ਉੱਪਰ ਡਿਪੋਰਟੇਸ਼ਨ ਦੀ ਤਲਵਾਰ ਜਿਹੜੀ ਲਟਕਣੀ ਸ਼ੁਰੂ ਹੋਈ ਸੀ, ਜਦੋਂ ਉਹਨਾਂ ਦੇ ਆਫਰ ਲੈਟਰ ਜਾਲੀ ਪਾਏ ਜਾਣ ਦਾ ਮਾਮਲਾ ਸਾਹਮਣੇ ਆਇਆ ਸੀ, ਜਿਹਦੇ ਵਿੱਚ ਇੱਕ ਵਿਦਿਆਰਥੀ ਲਵਪ੍ਰੀਤ ਸਿੰਘ ਤੇ ਕੁੜੀ ਦਾ ਜਸਪ੍ਰੀਤ ਕੌਰ ਸੀਗਾ, ਉਹਦੀ ਡਿਪੋਰਟੇਸ਼ਨ ਲੱਗ ਗਈ ਸੀ, ਲੇਕਿਨ ਵੱਡਾ ਪ੍ਰੋਟੈਸਟ ਹੋਣ ਤੋਂ ਬਾਅਦ ਕੁਛ ਹੱਦ ਤੱਕ ਡਿਲੇ ਜਿਹੜਾ ਕਰ ਦਿੱਤਾ ਗਿਆ ਸੀਗਾ। ਲੇਕਿਨ ਇਹਦੀ ਇਨਵੈਸਟੀਗੇਸ਼ਨ ਆਨਗੋਇੰਗ ਜਾਰੀ ਸੀ, ਜਿਹਦੇ ਵਿੱਚ ਹੁਣ ਇਸ ਸਾਲ ਦੇ ਪਹਿਲੇ 9 ਮਹੀਨਿਆਂ ਜਿਹੜੀ ਇਨਵੈਸਟੀਗੇਸ਼ਨ ਚੱਲੀ ਆ, ਉਹਦੇ ਵਿੱਚ ਇਹ ਗੱਲ ਸਾਹਮਣੇ ਆਈ ਆ ਕਿ 10,000 ਦੇ ਕਰੀਬ, 700 ਤੋਂ ਹੁਣ ਵੱਧ ਕੇ 10,000 ਦੇ ਕਰੀਬ ਇਹੋ ਜਿਹੇ ਵਿਦਿਆਰਥੀ ਹੈਗੇ ਅੰਤਰਰਾਸ਼ਟਰੀ ਜਿਨ੍ਹਾਂ ਦੀਆਂ ਆਫਰ ਲੈਟਰ ਪ੍ਰੋਪਰ ਨਹੀਂ ਹੈਗੀਆਂ, ਭਾਵ ਉਹ ਫੇਕ ਹੈਗੀਆਂ ਨੇ ਜਾਂ ਕਿੰਨਾਂ ਦੇ ਕੋਈ ਕੇਸ ਸੀਗੇ ਉਹ ਆਇਡੈਂਟੀਫਾਈ ਨਹੀਂ ਹੋਏ, ਭਾਵ ਉਹਨਾਂ ਦੀ ਉੱਥੋਂ ਤਾਂ ਦਿਖਾਈ ਗਈ ਕਿ ਜਿਹੜੀ ਦਾਖਲਾ ਹੋਇਆ ਹੋਇਆ, ਲੇਕਿਨ ਯੂਨੀਵਰਸਿਟੀ ਚ ਆਉਣ ਤੋਂ ਬਾਅਦ ਉਹਨਾਂ ਦਾ ਦਾਖਲਾ ਕਿਤੇ ਇੱਥੇ ਦਿਸਿਆ ਨਹੀਂ, ਭਾਵ ਐਗਜ਼ਿਸਟ ਨਹੀਂ ਕੀਤਾ। ਹਾਲਾਂਕਿ ਉਸ ਤੋਂ ਬਾਅਦ ਹੁਣ ਜਿਹੜੀ ਇਮੀਗ੍ਰੇਸ਼ਨ ਡਿਪਾਰਟਮੈਂਟ ਆ, ਉਹਨਾਂ ਵੱਲੋਂ ਇੱਕ ਆਨਲਾਈਨ ਪੋਰਟਲ ਜਿਹੜਾ ਉਹ ਜਾਰੀ ਕਰ ਦਿੱਤਾ ਗਿਆ, ਜਿਹੜਾ ਕਿ ਜ਼ਰੂਰੀ ਹੈਗਾ ਜਦੋਂ ਵੀ ਕੋਈ ਐਡਮਿਸ਼ਨ ਜਿਹੜਾ ਵੀਜ਼ਾ ਲੱਗਣਾ ਹੈਗਾ, ਕਿਸੇ ਵਿਦਿਆਰਥੀ ਦਾ ਸਟੱਡੀ ਪਰਮਿਟ ਲੱਗਣਾ, ਉਸ ਤੋਂ ਪਹਿਲਾਂ ਉਸ ਪੋਰਟਲ ਤੇ ਆਨਲਾਈਨ ਸੰਬੰਧਿਤ ਯੂਨੀਵਰਸਿਟੀ ਤੋਂ ਜਿਹੜਾ ਆਫਰ ਲੈਟਰ ਹੈ ਉਹਦੀ ਕਨਫਰਮੇਸ਼ਨ ਜਿਹੜੀ ਮੰਗਾਈ ਜਾਣੀ ਸ਼ੁਰੂ ਹੋ ਗਈ ਹੈ ਜੀ। ਹੁਣ ਇਹਦੇ ਚਾਂਸ ਆਉਣ ਵਾਲੇ ਸਮੇਂ ਤੇ ਘੱਟ ਆ, ਲੇਕਿਨ ਵੱਡਾ ਸਵਾਲ ਹੈ ਕਿ 10,000 ਆਫਰ ਲੈਟਰ ਜਾਲੀ ਆ, ਉਹਨਾਂ ਵਿਦਿਆਰਥੀਆਂ ਦਾ ਕੀ ਕਰਨਾ, ਕਿਉਂਕਿ ਹਾਲੇ ਵੀ ਮੈਨੂੰ ਲੱਗਦਾ ਕਿ ਲੋਕਲ ਇੱਕ ਦੋ ਥਾਂ ਤੇ ਵਿਦਿਆਰਥੀ ਜਿਹੜੇ ਆ ਸੇਂਟ ਚਾਰਲਸ ਯੂਨੀਵਰਸਿਟੀ ਸਾਹਮਣੇ ਬੈਠੇ ਹੋਏ ਆ। ਕੁਝ ਇਦਾਂ ਦੇ ਬਹੁਤ ਸਾਰੇ ਕੇਸ ਆ, ਮੰਨਿਆ ਜਾਂਦਾ ਕਿ ਕੈਨੇਡਾ ਭਰ ਦੇ ਵਿੱਚ ਇਹ ਕੇਸ ਹਜ਼ਾਰਾਂ ਦੇ ਹਿਸਾਬ ਦੇ ਨਾਲ ਆ, ਜਿਨ੍ਹਾਂ ਦਾ ਸਟੇਟਸ ਹੀ ਕਲੀਅਰ ਨਹੀਂ ਹੈਗਾ ਕਿ ਉਹਨਾਂ ਦੇ ਜਿਹੜੇ ਡਾਕੂਮੈਂਟ ਸੀਗਾ। ਮੰਨਿਆ ਇੱਕ ਬਰਜੇਸ਼ ਮਿਸ਼ਰਾ ਜਿਹੜੇ ਕਿ ਏਜੰਟ ਸੀਗਾ ਫਰਜ਼ੀ, ਉਹਨਾਂ ਦੇ ਉੱਪਰ ਦੋਸ਼ ਵੀ ਲੱਗੇ ਆ ਕਿ ਉਹਨਾਂ ਨੇ ਬਹੁਤ ਸਾਰੀਆਂ ਆਫਰ ਲੈਟਰ ਜਾਲੀ ਦਵਾਈਆਂ ਸੀ ਭਾਰਤੀ ਵਿਦਿਆਰਥੀਆਂ ਨੂੰ, ਜਿਹੜੇ ਕਿ ਹਾਲੇ ਹੁਣ ਜਿਹੜਾ ਸਾਹਮਣਾ ਕਰ ਰਿਹਾ ਇਹਨਾਂ ਦੋਸ਼ਾਂ ਦਾ, ਕੁਛ ਹੱਦ ਤੱਕ ਇੱਕ ਕਨਵਿਕਸ਼ਨ ਵੀ ਹੋ ਗਈ ਉਹਨਾਂ ਦੀ। ਉਹਨਾਂ ਹਾਲਤਾਂ ਦੇ ਚਲਦਿਆਂ ਹੋਇਆਂ ਹੁਣ ਜਿਹੜੀ ਦੁਬਾਰਾ ਇਹ ਖਬਰ ਆਈ ਆ, ਬਹੁਤ ਸਾਰੀਆਂ ਗੱਲਾਂ ਚੱਲ ਰਹੀਆਂ, ਇਹਦੇ ਨਾਲ ਜੁੜੀ ਹੋਈ ਖਬਰ ਇੱਕ ਹੋਰ ਵੀ ਨਾਲ ਸਾਂਝੀ ਕਰ ਦਿੰਦਾ ਕਿ ਹੁਣ ਜਿਹੜੀ ਕੱਲ ਖਬਰ ਆਈ ਸੀ ਕਿ 1.2 ਮਿਲੀਅਨ ਲੋਕ ਉਹ ਹੈਗੇ ਆ ਜਿਹੜੇ ਕਿ ਡਿਪੋਰਟੇਸ਼ਨ ਦਾ ਸਾਹਮਣਾ ਕਰ ਸਕਦੇ ਆ 2025 ਦੇ ਵਿੱਚ, ਜਿਨ੍ਹਾਂ ਦਾ ਸਟੇਟਸ ਐਕਸਪਾਇਰ ਹੋ ਜਾਣਾ, ਭਾਵ ਉਹਨਾਂ ਦੇ ਸਟੱਡੀ ਪਰਮਿਟ ਜਾਂ ਵਿਜ਼ਟਰ ਵੀਜ਼ੇ ਜਾਂ ਕੋਈ ਇਦਾਂ ਦੇ ਜਿਹੜੇ ਲੋਕ ਵਿਜ਼ਟਰ ਵੀਜ਼ਿਆਂ ਦਾ ਬਹੁਤ ਸਾਰਾ ਆਇਆ ਜਿਹੜਾ ਵਾਪਸ ਜਾਣ ਦੇ ਮੂਡ 'ਚ ਨਹੀਂ ਹੈਗੇ, ਲੇਕਿਨ ਉਹਨਾਂ ਦੇ ਵੀਜ਼ੇ ਜਿਹੜੇ ਆ ਉਹ ਐਕਸਪਾਇਰ ਹੋਣ ਜਾ ਰਹੇ ਆ, ਜਿਹੜੇ ਉਹਨਾਂ ਦੇ ਵਰਕ ਪਰਮਿਟ ਵੀ ਆ। ਸੋ ਉਹਨਾਂ ਹਾਲਤਾਂ ਦੇ ਵਿੱਚ ਜਿਹੜੇ ਇਹ ਵਿਦਿਆਰਥੀ ਆ, ਜਿਹੜੇ 10,000 ਜਿਹੜੇ ਹੁਣ ਕੇਸ ਪਾਏ ਗਏ ਆ, ਇਹਨਾਂ ਦਾ ਕੀ ਕੀਤਾ ਜਾਣਾ? ਜਿਹੜੇ 1.2 ਮਿਲੀਅਨ ਕੋਈ ਵਾਕਿਆ ਡਿਪੋਰਟੇਸ਼ਨ ਉਹਨਾਂ ਦੀ ਲੱਗ ਸਕਦੀ?
ਇਸ ਤਰ੍ਹਾਂ ਤੁਹਾਨੂੰ ਲੱਗਦਾ ਗੁਰਮੁਖ ਜੀ ਵੀ ਆਉਣ ਵਾਲੇ ਟਾਈਮ 'ਚ ਅਸਾਈਲਮ ਕੇਸਿਸ ਵੱਧ ਸਕਦੇ ਨੇ? ਕਿਉਂਕਿ ਜਿਨ੍ਹਾਂ ਦਾ ਦੇਖੋ ਆਊਟ ਆਫ ਸਟੇਟਸ ਹੋ ਰਹੇ, ਉਹਨਾਂ ਨੇ ਕਿਸੇ ਵੱਲ ਨੂੰ ਤਾਂ ਭੱਜਣਾ ਹੈ। ਜੇ ਉਹਨਾਂ ਦਾ ਕੋਈ ਵੀ ਚਾਹੇ ਵਿਜ਼ਟਰ ਤੇ ਨੇ, ਚਾਹੇ ਸਟੂਡੈਂਟ ਹੈ, ਚਾਹੇ ਵਰਕ ਪਰਮਿਟ ਉਹਨਾਂ ਦਾ ਰੀਨਿਊ ਨਹੀਂ ਹੋ ਰਿਹਾ, ਕੁਝ ਵੀ ਲੀਗਲ ਡਾਕੂਮੈਂਟ ਕੈਨੇਡਾ ਦੇ ਰਿਲੇਟਡ, ਤੇ ਉਹ ਅਸਾਈਲਮ ਕੇਸਿਸ ਵੱਲ ਨੂੰ ਜਾ ਸਕਦੇ ਨੇ ਉਹ।
ਇੱਕ ਮੈਂ ਖਬਰ ਰੀਸੈਂਟ ਦੇ ਦੇਣਾ ਜੀ, ਮੈਨੂੰ ਵੈਰੀਫਾਈ ਕਰਨ ਵਾਲੀ ਸੀ, ਮੈਂ ਉੱਦਾਂ ਰੈਫਰੈਂਸ ਦੇ ਹਿਸਾਬ ਨਾਲ ਦੇ ਰਿਹਾ।
ਹਾਂਜੀ
ਇਹ ਖਬਰ ਜਿਹੜੀ ਮੈਂ ਪੜ੍ਹੀ ਹੈ, ਮੇਰੇ ਕੋਲ ਪੂਰਾ ਪੱਕਾ ਸੋਰਸ ਨਹੀਂ, ਲੇਕਿਨ ਫਿਰ ਵੀ ਮੈਂ ਸਾਂਝੀ ਕਰ ਦਿੰਦਾ, ਦੀ ਚਰਚਾ ਆ, ਮੈਂ ਕਹਿ ਦਿੰਦਾ ਕਿ ਤਿੰਨ ਕਲਾਕਾਰ ਆਏ ਸੀਗੇ ਜੀ ਇੱਥੇ ਏਅਰਪੋਰਟ ਦੇ ਉੱਪਰ ਕੈਨੇਡਾ ਦੇ ਵਿੱਚ।
ਹਾਂਜੀ ਹਾਂਜੀ ਬਿਲਕੁਲ ਹਾਂਜੀ ਹੂੰ
ਉਹਨਾਂ ਨੇ ਆਪਣੇ ਆਪ ਨੂੰ ਸਿੰਗਰ ਹੋਣ ਦਾ ਦਾਅਵਾ ਕੀਤਾ ਸੀ, ਲੇਕਿਨ ਇਮੀਗ੍ਰੇਸ਼ਨ ਅਫਸਰ ਨੇ ਉਹਨਾਂ ਨੂੰ ਕਿਹਾ ਕਿ ਕੋਈ ਗਾਣਾ, ਕੋਈ ਗੀਤ ਇੱਦਾਂ ਦਾ ਉਹਨਾਂ ਪਰਫਾਰਮੈਂਸ ਦੇਣ ਵਾਸਤੇ ਕਿਹਾ ਉਹਨਾਂ ਨੇ ਕਿ ਪਰਫਾਰਮੈਂਸ ਦਿਓ।
ਹੂੰ ਹੂੰ
ਤਾਂ ਉਹਨਾਂ ਨੇ ਜਿਹੜੇ ਕਲਾਕਾਰ ਨੇ ਗਾਣਾ ਗਾਇਆ, ਉਹ ਭੈੜੇ ਜਿਹੇ ਅੰਦਾਜ਼ 'ਚ ਅਫਸਰ, ਜਿਹੜੀ ਲੇਡੀ ਅਫਸਰ ਸੀਗੀ, ਤੇ ਉਹਦੇ ਸਾਹਮਣੇ ਕਿਹਾ ਕਿ ਜੇ ਤੂੰ ਮੈਨੂੰ ਪਸੰਦ ਨਹੀਂ ਤੇ ਮੈਨੂੰ ਗੋਲੀ ਮਾਰ ਦੇ, ਠੀਕ ਹੈ ਜੀ।
ਓ ਹਾਂਜੀ
ਸੋ ਇੱਦਾਂ ਦਾ ਗਾਣਾ ਗਾਇਆ ਤੇ ਕਹਿੰਦੇ ਕਿ ਉਸ ਤੋਂ ਬਾਅਦ ਉਹਨਾਂ ਕਿਹਾ ਕਿ ਤੁਹਾਡੀ ਜਿਹੜੀ ਪਰਫਾਰਮੈਂਸ ਅਸੀਂ ਦੇਖ ਲਈ ਹੈ, ਤੁਸੀਂ ਸਿੰਗਰ ਲੱਗਦੇ ਨਹੀਂ ਹੈਗੇ, ਤੇ ਉਹਨਾਂ ਹਾਲਤਾਂ ਦੇ ਵਿੱਚ ਉਹਨਾਂ ਰਿਫਿਊਜੀ ਪਾਤਾ ਜੀ ਤਿੰਨਾਂ ਨੇ।
ਸੁਣਨਾ ਹਾਂਜੀ ਹਾਂ ਓਕੇ।
ਸੋ ਮੇਰੇ ਕਹਿਣ ਤੋਂ ਭਾਵ ਹੈ, ਮੈਂ ਗੱਲ ਇਹ ਤਾਂ ਦੱਸੀ ਆਪਣੇ ਸਰੋਤਿਆਂ ਨੂੰ ਕਿ
ਚਲੋ ਇੱਕ ਐਜ਼ ਇੱਕ ਐਗਜ਼ਾਮਪਲ ਵੀ ਆਪਾਂ ਕਹਿ ਸਕਦੇ ਹਾਂ ਇਸ ਚੀਜ਼ ਨੂੰ, ਉਦਾਹਰਣ ਵਜੋਂ ਵੀ।
ਹਾਂ ਐਗਜ਼ਾਮਪਲ ਆਪਾਂ ਬਿਲਕੁਲ।
ਹਾਂਜੀ ਹਾਂਜੀ ਹੂੰ
ਫਿਰ ਜਦੋਂ ਇਹਨਾਂ ਹਾਲਤਾਂ ਦੇ ਕੋਈ ਬੰਦਾ ਆਉਂਦਾ ਆ, ਕੋਈ ਬੰਦਾ HDFC ਦਾ ਮੈਨੇਜਰ ਬਣ ਕੇ ਆ ਜਾਂਦਾ, ਤੁਹਾਨੂੰ ਆਪਣੇ HDFC ਦੇ ਮੈਨੇਜਰ ਦੇ ਸਪੈਲਿੰਗ ਦੱਸਣੇ ਨਹੀਂ ਆਉਂਦੇ ਜੀ, ਠੀਕ ਹੈ ਜੀ।
ਬਿਲਕੁਲ ਹੂੰ।
ਤੇ ਫਿਰ ਉਹਨਾਂ ਹਾਲਤਾਂ 'ਚ ਜਿਹੜਾ ਮੈਨੇਜਰ ਸਾਹਿਬ ਨੂੰ ਆਪਣੇ ਸਪੈਲਿੰਗ ਦੱਸਣੇ ਨਹੀਂ ਆ ਰਹੇ ਮੈਨੇਜਰ ਦੇ, ਤੇ ਫਿਰ ਉਹ ਕਹਿੰਦੇ ਅਸੀਂ ਰਿਫਿਊਜੀ ਪਾ ਦਿੰਦੇ ਹਾਂ, ਤੇ ਉਹ ਰਿਫਿਊਜੀ ਆ ਕੇ ਤੇ ਫਿਰ
ਪਰ ਦੇਖੋ ਜੀ, ਇਸ ਚੀਜ਼ ਨਾਲ ਜਿਹੜਾ ਕੈਨੇਡਾ ਦੇ ਫਿਰ ਜਿਹੜੇ ਸਾਡੇ ਚਾਹੇ ਇਮੀਗ੍ਰੇਸ਼ਨ ਚਾਹੇ ਸਾਡੇ ਅਸਾਈਲਮ ਡਿਪਾਰਟਮੈਂਟ ਨੂੰ, ਇਹਨਾਂ ਨੂੰ ਦੇਖਣਾ ਚਾਹੀਦਾ ਵੀ ਕੁਝ ਚੇਂਜਿਸ ਇਹਨਾਂ ਨੂੰ ਵੀ ਥੋੜਾ ਜਿਹਾ ਟਾਈਟ ਉੱਧਰ ਵੀ ਕਰਨ, ਕਿਉਂਕਿ ਰੂਲਸ ਚੇਂਜ ਉੱਧਰ ਵੀ ਹੋਣੇ ਚਾਹੀਦੇ ਨੇ ਵੀ ਅਸਾਈਲਮ ਕਿਹੜਾ ਬੰਦਾ ਪਾ ਸਕਦਾ, ਕਿਹੜਾ ਫਾਈਲ ਕਰ ਸਕਦਾ, ਕਿਸ ਤਰ੍ਹਾਂ ਵੀ ਹੋਣਾ, ਠੀਕ ਹੈ, ਕਿਉਂਕਿ ਇਸ ਤਰ੍ਹਾਂ ਤਾਂ ਫਿਰ ਅਸਾਈਲਮ ਕੇਸਿਸ ਬਹੁਤ ਵੱਧ ਜਾਣਗੇ ਆਉਣ ਵਾਲੇ ਟਾਈਮ 'ਚ।
ਸੋ ਬਿਲਕੁਲ ਜੀ, ਬਿਲਕੁਲ। ਜੇ ਮੈਂ ਗੱਲ ਨੂੰ ਸਮ ਅਪ ਕਰਨਾ ਹੋਵੇ ਤੇ ਜਿੱਦਾਂ ਤੁਸੀਂ ਗੱਲ ਦੱਸ ਰਹੇ ਹੋ ਤਨਵੀਰ, ਇਦਾਂ ਹੀ ਮੈਂ ਇਹਦੇ 'ਚ ਗੱਲ ਐਡ ਕਰਦਾ ਇੱਕ ਕਿ ਜੇ ਇਸੇ ਤਰ੍ਹਾਂ ਹੀ ਗੌਰਮੈਂਟ ਜਿਹੜੀ ਆ ਹਰੇਕ ਬੰਦੇ ਨੂੰ ਅਸਾਈਲਮ ਦਿੰਦੀ ਰਹੀ, ਤਾਂ ਫਿਰ ਉਹਨਾਂ ਹਾਲਤਾਂ ਦੇ ਵਿੱਚ ਬਹੁਤ ਸਾਰੇ ਲੋਕ ਬੈਠੇ ਹੈਗੇ ਆ ਇੱਥੇ ਜਿਨ੍ਹਾਂ ਨੇ ਅਸਾਈਲਮ ਪਾਈ ਆ ਲਗਾਤਾਰ।
ਹੂੰ
ਜਿਹੜਾ 2023 ਦੇ ਵਿੱਚ 12,000 ਸੀ ਤੇ 2018 'ਚ ਕੇਵਲ 1810 ਅਸਾਈਲਮ ਕੇਸ ਸੀਗੇ ਅੰਤਰਰਾਸ਼ਟਰੀ ਵਿਦਿਆਰਥੀਆਂ ਵੱਲੋਂ, ਜਿਹੜੇ ਕਿ ਵੱਧ ਕੇ ਹੁਣ 14,000 ਹੋ ਗਏ ਆ ਇਸ ਡੇਟ ਦੇ ਵਿੱਚ।
ਹਾਂਜੀ ਹਾਂਜੀ
ਸੋ ਇਹਨਾਂ ਦੀ ਗਿਣਤੀ ਕਿੱਥੇ ਜਾਣੀ ਆ?
ਹੂੰ
ਤੇ ਮੇਰੇ ਕਹਿਣ ਤੋਂ ਭਾਵ ਹੈ ਕਿ ਜਿਹੜਾ ਹਜ਼ਾਰਾਂ ਲੋਕ ਹੁਣ ਲੱਖਾਂ ਨੂੰ ਪਹੁੰਚ ਗਿਆ ਕੈਨੇਡਾ, ਜਿਨ੍ਹਾਂ ਦਾ ਸਟੇਟਸ ਕਲੀਅਰ ਨਹੀਂ ਹੈਗਾ, ਭਾਵ ਉਹਦੇ ਯੋਗ ਹੀ ਨਹੀਂ ਹੈਗੇ ਅਸਾਈਲਮ ਦੇ, ਲੇਕਿਨ ਅਸਾਈਲਮ ਪਾਈ ਜਾ ਰਿਹਾ। ਹਾਲਾਂਕਿ ਜਿਹੜੇ ਫੈਡਰਲ ਮਿਨਿਸਟਰ ਮਾਰਕ ਮਿਲਰ ਆ, ਉਹਨਾਂ ਨੇ ਇਹ ਗੱਲ ਨਾਲ ਹੀ ਕਹਿ ਦਿੱਤੀ ਹੈ ਕਿ ਠੀਕ ਹੈ, ਅਸਾਈਲਮ ਆ ਰਿਹਾ, ਅਸੀਂ ਲੈ ਰਹੇ ਹਾਂ, ਲੇਕਿਨ ਪਾਸ ਉਹਦਾ ਹੀ ਹੋਊਗਾ ਜਿਹੜਾ ਆਪਣੇ ਹਾਲਾਤਾਂ ਨੂੰ ਆਇਡੈਂਟੀਫਾਈ ਕਰ ਪਾਊਗਾ, ਉਹਦੀ ਜੈਨੂਇਨਟੀ ਦੱਸ ਪਾਊਗਾ, ਠੀਕ ਹੈ ਜੀ। ਸੋ ਇਹਨੂੰ ਚੱਲਦਿਆਂ ਹੋਇਆਂ ਲੱਗਦਾ ਹੈ ਕਿ ਕੀ ਜੇ ਮੈਂ ਮਾਰਕ ਮਿਲਰ ਹੋਣਾ ਦੇ ਇੱਕ ਕ੍ਰਿਟੀਕਲ ਤੌਰ ਤੇ ਬਿਆਨ ਨੂੰ ਦੇਖਣਾ ਹੋਵੇ, ਤਾਂ ਫਿਰ ਜਦੋਂ ਅਸਾਈਲਮ ਤੁਸੀਂ ਦੇਈ ਜਾ ਰਹੇ ਹੋ ਇੱਥੇ, ਭਾਵ ਕਲੇਮ ਲਈ ਜਾ ਰਹੇ ਹੋ, ਤਾਂ ਫਿਰ ਇੰਨੇ ਲੱਖਾਂ ਲੋਕ ਜਦੋਂ ਕੈਨੇਡਾ ਦੀ ਧਰਤੀ ਤੇ ਐਂਟਰ ਹੋ ਗਏ ਆ, ਉਹਨਾਂ ਨੂੰ ਕੱਢਣ ਨੂੰ ਕਿੰਨਾ ਖਰਚਾ ਲੱਗੂਗਾ?
ਬਿਲਕੁਲ ਜੀ।
ਕੀ ਪੋਸੀਬਿਲਿਟੀ ਹੈ ਕਿ 1.2 ਮਿਲੀਅਨ ਜਿਹੜਾ ਬੰਦਾ ਵਾ ਉਹਨੂੰ ਵਾਪਸ ਭੇਜਿਆ ਜਾ ਸਕਦਾ? ਇਹ ਇੱਕ ਜੈਨੂਇਨਟੀ ਵਾਲੀ ਇੱਕ ਜੇ ਆਪਾਂ ਜਸਟੀਫਾਈ ਠਹਿਰਾਉਣਾ ਹੋਵੇ ਕਿ 1.2 ਮਿਲੀਅਨ ਲੋਕ ਨੂੰ ਜਿਹੜਾ ਡਿਪੋਰਟ ਕਰਨ ਲੱਗਿਆ ਕੈਨੇਡਾ ਗਵਰਨਮੈਂਟ ਦਾ ਖਰਚਾ ਕਿੰਨਾ ਆਉਣਾ ਜੀ ਉਹਦੇ ਉੱਪਰ ਟੈਕਸ ਪੇਅਰ ਦਾ। ਸੋ ਮੇਰੇ ਕਹਿਣ ਤੋਂ ਭਾਵ ਹੈ ਕਿ ਪੋਸੀਬਲ ਗੱਲਾਂ ਨਹੀਂ ਹੈਗੀਆਂ।
ਪਰ ਉਹਨਾਂ ਨੂੰ ਰੱਖ ਕੇ ਮੈਨੂੰ ਲੱਗਦਾ ਜ਼ਿਆਦਾ ਖਰਚਾ ਹੈ ਜੇ ਇੱਥੇ ਉਹਨਾਂ ਨੇ ਅਸਾਈਲਮ ਕੇਸਿਸ ਅੱਗੇ ਤੋਂ ਅੱਗੇ ਉਹ ਕਰ ਰਹੇ ਨੇ ਤੇ ਜਿਹੜੀ ਉਹਨਾਂ ਨੇ ਕਹਿ ਲਓ ਵੀ ਵੈਲਫੇਅਰ ਲੈਣੀ ਜਾਂ ਕੁਝ ਹੋਰ ਵੀ ਹੈ, ਤੇ ਹੋਰ ਜਿਹੜੀਆਂ ਜੌਬਾਂ ਕਹਿ ਜਿਨ੍ਹਾਂ ਕੋਲ ਲੀਗਲ ਪੇਪਰ ਨੇ, ਉਹਨਾਂ ਦੀ ਜੌਬਾਂ ਵੀ ਉਹ ਲੈ ਸਕਦੇ ਨੇ ਅੱਗੇ ਟਾਈਮ ਦੇ ਵਿੱਚ।
ਬਿਲਕੁਲ। ਸੋ ਬਿਲਕੁਲ ਤਨਵੀਰ, ਚਾਹੀਦਾ ਤੇ ਇਹ ਆ ਕਿ ਇਹਨੂੰ ਖਤਮ ਕੀਤਾ ਜਾਵੇ ਪ੍ਰੋਸੈਸ ਨੂੰ, ਕਿ ਅਸਾਈਲਮ ਕਲੇਮ ਹੀ ਕਿਹਦਾ ਲੈਣਾ ਆ, ਕਿ ਜੈਨੂਇਨਟੀ ਕਲੇਮ ਲੈਣ 'ਚ ਵੀ ਹੋਣੀ ਚਾਹੀਦੀ ਆ, ਨਹੀਂ ਤੇ ਵਾਪਸ ਭੇਜਣ ਦਾ ਉਦੋਂ ਹੀ ਜਰੀਆ ਜਿਹੜਾ ਗਵਰਨਮੈਂਟ ਨੂੰ ਬਣਾਉਣਾ ਚਾਹੀਦਾ ਜਦੋਂ ਇੱਕ ਵਾਰੀ ਬੰਦਾ ਐਂਟਰ ਹੋ ਗਿਆ, ਚਾਹੇ ਉਹਦੇ ਲੂਪ ਹੋਲ ਹੈਗੇ ਇਮੀਗ੍ਰੇਸ਼ਨ ਦੇ, ਉਹਨਾਂ ਹਾਲਤਾਂ 'ਚ ਤੁਸੀਂ ਕਿਵੇਂ ਜਿਹੜਾ ਉਸ ਦੇਸ਼ ਨੂੰ ਜਾਇਜ਼ ਠਹਿਰਾਓਗੇ ਕੱਲ੍ਹ ਨੂੰ ਫਿਰ ਉਦੋਂ ਵਾਪਸ ਜਦੋਂ ਭੇਜਿਆ ਜਾਣਾ।
ਬਿਲਕੁਲ,
ਸੋ ਆਪਣੇ ਸਰੋਤੇ ਵੀ ਬਿਹਤਰ ਦੱਸ ਸਕਦੇ ਆ ਕਿ ਅੱਜ ਜਦੋਂ 1.2 ਮਿਲੀਅਨ ਦੀ ਗੱਲ ਆਈ ਹੈ, ਵੱਡੀਆਂ ਅਖਬਾਰਾਂ 'ਚ ਖਬਰਾਂ ਛਪੀਆਂ ਨੇ, ਤਾਂ ਉਹ ਲੋਕ ਹੁਣ ਕੀ ਜਦੋਂ ਸਟੇਟਸ ਐਕਸਪਾਇਰ ਹੋਣਗੇ ਤਾਂ ਗਵਰਨਮੈਂਟ ਉਹਨਾਂ ਨੂੰ ਵਾਪਸ ਕਰਦੀ ਆ, ਤਾਂ ਉਹਨਾਂ ਹਾਲਤਾਂ ਦੇ ਵਿੱਚ ਗਵਰਨਮੈਂਟ ਦਾ ਖਰਚਾ ਕਿੰਨਾ ਆਉਣਾ ਆ, ਕੀ ਉਹਨੂੰ ਰੱਖ ਲੈਣਾ ਚਾਹੀਦਾ, ਕੀ ਉਹਨਾਂ ਨੂੰ ਵਾਪਸ ਭੇਜਣਾ ਚਾਹੀਦਾ?
ਹਾਂਜੀ,
ਕਿਉਂਕਿ ਇੱਥੇ ਹੁਣ ਕੈਨੇਡਾ ਜਿਹੜੇ ਹਾਲਾਤ ਹੈਗੇ ਉਹਨੂੰ ਦੇਖਦਿਆਂ ਤੇ ਇਹ ਲੱਗਦਾ ਕਿ ਵਾਪਸ ਭੇਜਣਾ ਚਾਹੀਦਾ, ਲੇਕਿਨ ਇਹਦੇ ਜਿਹੜੇ ਖਰਚੇ ਹੈਗੇ ਆ ਗਵਰਨਮੈਂਟ ਦੇ ਪੈਣੇ ਆ, ਤੇ ਫਿਰ ਕਿਉਂ ਨਹੀਂ ਪਹਿਲਾਂ ਹੀ ਆਪਣਾ ਜਿਹੜਾ ਅਸਾਈਲਮ ਕਲੇਮ ਲੈਣ ਦੀ ਜਿਹੜੀ ਗੱਲ ਆ ਉਹਦੇ ਉੱਤੇ ਸਕਰੂਟਨੀ ਕਿਉਂ ਨਹੀਂ ਕੀਤੀ ਜਾਂਦੀ?
ਬਿਲਕੁਲ
ਕਲੇਮ ਕਿਹਦਾ ਲੈਣਾ ਆ, ਕਿਹਨੂੰ ਤੁਸੀਂ ਐਂਟਰ ਕਰਾਉਣਾ ਅਸਾਈਲਮ ਕਲੇਮ ਦੇ ਬਿਹਾਫ ਦੇ ਉੱਪਰ? ਇਦਾਂ ਤਾਂ ਹੁਣ ਸਾਰੀ ਦੁਨੀਆ ਆ ਜਾਊਗੀ ਇੱਥੇ, ਤੇ ਉਹ ਆਪਣਾ ਏਅਰਪੋਰਟ ਤੇ ਆ ਕੇ ਅਸਾਈਲਮ ਕਲੇਮ ਕਰੂਗੀ ਜੀ। ਠੀਕ ਹੈ ਜੀ, ਸੋ ਇਹਨੂੰ ਜੈਨੂਇਨਟੀ ਦੇਖਣੀ ਪਊਗੀ ਜੀ।
ਬਿਲਕੁਲ ਜੀ। ਸੋ ਜੀ ਅੱਜ ਦਾ ਬਿਲਕੁਲ ਜੀ, ਸਾਡੇ ਸਰੋਤਿਆਂ ਲਈ ਅੱਜ ਦਾ ਵਿਸ਼ਾ ਵੀ ਇਹੀ ਹੈਗਾ ਵੀ ਅਸੀਂ ਗੱਲਬਾਤ ਕਰਨੀ ਹੈਗੀ ਹੈ ਜਿਹੜੇ ਅਸਾਈਲਮ 1.2 ਮਿਲੀਅਨ ਜਿਹੜੇ ਲੋਕ ਹੈਗੇ ਨੇ ਉਹਨਾਂ ਦੇ ਵੀਜ਼ੇ ਖਤਮ ਹੋਣੇ ਨੇ 2025 ਦੇ ਵਿੱਚ, ਚਾਹੇ ਉਹ ਸਟੂਡੈਂਟ ਹੈ, ਚਾਹੇ ਉਹ ਵਿਜ਼ਟਰ ਹੈ, ਚਾਹੇ ਕੋਈ ਵੀ ਉਹਨਾਂ ਦਾ ਜੋ ਵੀ ਪਛਾਣ ਇਸ ਕੰਟਰੀ ਦੇ ਵਿੱਚ ਹੈਗੀ ਉਹਨਾਂ ਦੀ, ਕਿਸੇ ਵੀ ਵੀਜ਼ੇ ਤੇ ਉਹ ਹੋ ਸਕਦੇ ਨੇ। ਪਰ ਜੇ ਉਹ ਅਸਾਈਲਮ ਕੇਸ ਲਗਾਉਂਦੇ ਨੇ ਜਾਂ ਤਾਂ ਗਵਰਨਮੈਂਟ ਨੂੰ ਉਹ ਡੈਪੋਰਟੇਸ਼ਨ ਉਹਨਾਂ ਦੀ ਲਗਾਉਣੀ ਪੈਣੀ ਹੈ, ਡਿਪੋਰਟ ਕਰਨਾ ਪੈਣਾ। ਜੇ ਉਹ ਡਿਪੋਰਟ ਕਰਦੀ ਹੈ ਤਾਂ ਜਿਹੜੀ ਸਾਡੀ ਸਰਕਾਰ ਨੂੰ ਬਹੁਤ ਖਰਚਾ ਹੋ ਸਕਦਾ ਹੈ। ਪਰ ਜੇ ਉਹ ਇੱਥੇ ਰਹਿੰਦੇ ਨੇ ਤੇ ਉਹਦੇ ਨਾਲ ਜਿਹੜੀ ਸਾਡੀ ਕਮਿਊਨਿਟੀ ਹੋ ਗਈ, ਸਾਡੀ ਇਕਨੋਮੀ ਦੇ ਵਿੱਚ ਫਰਕ ਪੈਣਾ, ਸਾਡੀਆਂ ਜੌਬਾਂ ਵੀ ਜਿਹੜੀਆਂ ਲੀਗਲੀ ਇੱਥੇ ਬੱਚੇ ਕੰਮ ਕਰ ਸਕਦੇ ਨੇ ਜਾਂ ਲੀਗਲੀ ਜਿੰਨੇ ਵੀ ਇੱਥੇ ਲੋਕ ਕੰਮ ਕਰ ਸਕਦੇ ਨੇ, ਉਹਨਾਂ ਦੀ ਜੌਬਾਂ ਵੀ ਉਹ ਲੈ ਸਕਦੇ ਨੇ ਆਉਣ ਵਾਲੇ ਟਾਈਮ ਦੇ ਵਿੱਚ। ਸਾਡੇ ਸਰੋਤੇ ਸਾਨੂੰ ਕਾਲ ਕਰਕੇ ਦੱਸ ਸਕਦੇ ਨੇ 905 601 1350 ਤੇ ਉਹਨਾਂ ਦੇ ਕੀ ਵਿਚਾਰ ਨੇ ਜੀ ਇਹਦੇ ਬਾਰੇ। ਸਾਰਾ ਹੀ ਅੱਜ ਦਾ ਟੌਪਿਕ ਸਾਡਾ ਇਮੀਗ੍ਰੇਸ਼ਨ ਦੇ ਰਿਲੇਟਡ ਆ। ਸਾਡੀ ਲਾਸਟ ਖਬਰ ਹੈਗੀ ਹੈ ਜੀ, ਪਰ ਉਸ ਤੋਂ ਪਹਿਲਾਂ ਇੱਕ ਦੋ ਕਾਲਸ ਲੈ ਲਈਏ। ਗੁਰਮੁਖ ਜੀ, ਤੁਹਾਡੇ ਕੋਲ ਅੱਜ ਟਾਈਮ ਹੈਗਾ, ਦੋ ਕਾਲਾਂ ਆਪਾਂ ਲੈ ਲਈਏ?
ਜੀ ਜੀ ਬਿਲਕੁਲ।
ਹਾਂਜੀ, ਔਨ ਏਅਰ ਕਰਦੇ ਹਾਂ ਗੁਰਜੀਤ ਜੀ ਨੂੰ। ਹਾਂਜੀ ਗੁਰਜੀਤ ਜੀ, ਸਤਿ ਸ਼੍ਰੀ ਅਕਾਲ, ਤੁਸੀਂ ਔਨ ਏਅਰ ਹੋ।
ਹਾਂਜੀ ਤਨਵੀਰ ਜੀ, ਸਤਿ ਸ੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ।
ਮੇਰਾ ਗੁਰਮੁਖ ਭਾਈ ਨੂੰ ਸਵਾਲ ਸੀ ਜੀ, ਜਿੱਦਾਂ ਗੋਰਿਆਂ ਦੀ 80 ਸਾਲ ਪੁਰਾਣੀ ਕੰਪਨੀ ਇੱਥੇ ਬੈਂਕਰਪਟ ਹੋਈ ਆ, ਉਹਨਾਂ ਨੇ ਕਿਸੇ ਵਰਕਰ ਦਾ ਕੋਈ ਪੈਸਾ ਨਹੀਂ ਰੱਖਿਆ।
ਹਾਂਜੀ।
ਆ ਸਾਡੇ ਭਾਈਚਾਰੇ ਦੀ ਰੈਂਸਨ ਕੰਪਨੀ ਬੰਦ ਹੋਈ ਆ, ਇਹਨਾਂ ਨੇ 30 ਮਿਲੀਅਨ ਦੀ ਬੈਂਕਰਪਸੀ ਫਾਈਲ ਕੀਤੀ ਆ। ਇਹਨਾਂ ਨੇ 100 ਦੇ ਕਰੀਬ ਓਨਰ ਆਪਰੇਟਰ ਤੇ ਡਰਾਈਵਰ ਆ ਜਿਨ੍ਹਾਂ ਦਾ 30 30 40 40 ਹਜ਼ਾਰ ਡਾਲਰ ਹੈ, ਕਿਸੇ ਦਾ 1 ਰੁਪਈਆ ਨਹੀਂ ਦਿੱਤਾ, ਹਨਾ ਜੀ। ਤੇ ਦੂਜਾ ਮੇਰਾ ਇਹ ਸਵਾਲ ਹੈ, ਜਿਹੜੇ ਮੁੰਡੇ ਹੁਣ ਮੈਂ ਬਹੁਤ 15-20 ਡਰਾਈਵਰਾਂ ਨੂੰ ਜਾਣਦਾ ਜਿਨ੍ਹਾਂ ਨੇ ਐਲਐਮਆਈਆਂ ਲੈ ਕੇ ਇੱਥੇ ਪੱਕੇ ਹੋਣਾ ਸੀ, ਉਹ ਕਹਿੰਦੇ ਸਾਡਾ ਡਰਾ ਨਹੀਂ ਆ ਰਿਹਾ, ਸਕੋਰ 600 ਤੋਂ ਉੱਤੇ ਚਲਾ ਗਿਆ, ਹਨਾ।
ਬਿਲਕੁਲ, ਹਾਂਜੀ।
ਉਹ ਜਿਨ੍ਹਾਂ ਕੰਪਨੀਆਂ ਤੋਂ ਐਲਐਮਆਈਆਂ ਫ੍ਰੀ ਚ ਦਿੱਤੀਆਂ ਆ, ਉਹ ਤਾਂ ਚਲੋ ਠੀਕ ਆ, ਉਹਦਾ ਇਮਾਨਦਾਰ ਆ, ਮੈਂ ਜਾਣਦਾ 2-3 ਕੰਪਨੀ ਵਾਲਿਆਂ ਨੂੰ ਫ੍ਰੀ ਚ ਦਿੱਤੀਆਂ, ਉਹ ਕਹਿੰਦੇ ਪੇਰੋਲ ਕਟਾਓ, ਉਹ 3-3 ਸਾਲ ਹੋ ਗਏ ਪੇਰੋਲ ਕਟਾਉਂਦਿਆਂ ਨੂੰ ਉਹਨਾਂ ਨੂੰ।
ਉਹ ਵਿਚਾਰੇ ਚੀਕਾਂ ਮਾਰਦੇ, ਉਹਨਾਂ ਦਾ ਵਰਕ ਪਰਮਿਟ ਨਹੀਂ ਅੱਗੇ ਵਧ ਰਿਹਾ। ਕੰਪਨੀ ਵਾਲੇ ਹੁਣ ਕਹਿੰਦੇ ਸਾਡੇ ਹੱਥ ਖੜੇ ਆ। ਹੁਣ ਜਿਨ੍ਹਾਂ ਨੇ ਪੈਸੇ ਦੇ ਕੇ ਐਲਐਮਆਈਆਂ ਲਈਆਂ, ਉਹ ਤਾਂ ਆਪਸ ਵਿੱਚ ਲੜਨ ਨੂੰ ਤਿਆਰ ਹੋਏ, ਇੱਕ ਦੂਜੇ ਸਿਰ ਪਾੜਨ ਨੂੰ ਤਿਆਰ ਹੋਏ ਵਾ ਜੀ। ਇਹ ਵੀ ਡਰਾਈਵਰ ਵੀ ਬਹੁਤ ਵਿਹਲਾ ਹੋ ਰਿਹਾ ਜੀ ਹਾਈਵੇ ਤੋਂ।
ਹੋ ਰਿਹਾ ਜੀ, ਇਹਦੇ ਬਹੁਤ ਫਰਕ ਹੈ।
USA 'ਚ ਬਹੁਤ ਵੱਡੀ ਗਿਣਤੀ 'ਚ ਮੈਂ ਜਾਣਦਾ ਜੀ ਡਰਾਈਵਰਾਂ ਨੂੰ, ਜਿਨ੍ਹਾਂ ਦੀਆਂ ਮੇਰੇ ਤੋਂ ਕੱਲ੍ਹ ਇੱਕ ਦੋ ਨੇ ਤੁਹਾਡੇ ਨੰਬਰ ਵੀ ਲਏ ਸੀ, ਕਹਿੰਦੇ ਸੀ ਭੈਣ ਜੀ ਉਹਨਾਂ ਦਾ ਨੰਬਰ ਦਿਓ ਤੇ ਅਸੀਂ ਉਹਨਾਂ ਨਾਲ ਗੱਲ ਕਰਨੀ ਚਾਹੁੰਦੇ ਹਾਂ। ਤੇ ਭਾਜੀ ਇਹ ਜਿਹੜੇ ਡਰਾਈਵਰਾਂ ਦੀ LMI ਦਾ ਹੁਣ ਇਹ ਕੱਢ ਨਹੀਂ ਰਹੇ, ਕੀ ਚੱਕਰ ਹੈ ਇਹਦੇ ਬਾਰੇ ਕਰਿਓ ਅਪਡੇਟ ਜੀ।
ਬਿਲਕੁਲ ਜੀ, ਧੰਨਵਾਦ ਗੁਰਜੀਤ ਜੀ, thank you so much. ਹਾਂਜੀ ਗੁਰਮੁਖ ਜੀ, ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਇੱਕ ਓਵਰਆਲ ਗੱਲ ਦੱਸਦਾ ਜੀ ਜਿਹੜੀ ਠੀਕ ਹੈ, ਮੈਂ ਪਾਰਟਿਕੂਲਰ ਕਿਸੇ ਕੰਪਨੀ ਬਾਰੇ ਨਹੀਂ ਕਹਿਣਾ ਚਾਹੂੰਗਾ, ਲੇਕਿਨ ਮੈਂ ਇੱਕ ਗੱਲ ਜ਼ਰੂਰ ਕਹੂੰਗਾ ਕਿ ਰੀਸੈਂਟਲੀ ਮੈਨੂੰ ਇੱਕ ਅਪਡੇਟ ਆਈ ਕਿ ਇੱਕ ਕੰਪਨੀ ਜਿਹੜੀ ਬੈਂਕਰਪਸੀ ਜਿਹੜੀ ਆ ਫਾਈਲ ਕਰ ਰਹੀ ਆ।
ਹਾਂਜੀ।
ਉਹਦੇ ਚੱਲਦੇ ਹਾਂ ਕੱਲ੍ਹ ਮੈਨੂੰ ਇੱਕ ਮਕੈਨਿਕ ਦੀ ਕਾਲ ਆਈ ਸੀ ਜੀ।
ਹਾਂਜੀ।
ਕਾਫੀ ਉਸ ਕੰਪਨੀ ਨਾਲ ਜੁੜੇ ਰਹੇ ਆ। ਉਹਨਾਂ ਕਿਹਾ ਕਿ ਸਾਡਾ 2.5 ਲੱਖ ਰੁਪਇਆ ਜਿਹੜਾ ਆ ਲਗਭਗ ਇੰਨਾ ਕੀ ਕਿਹਾ ਉਹਨਾਂ ਨੇ ਕਿ ਇੰਨਾ ਲੱਖ ਦੀ ਰਿਪੇਅਰ ਜਿਹੜੀ ਆ ਉਹਨਾਂ ਕਰਵਾਈ ਹੋਈ ਆ ਸਾਡੇ ਕੋਲੋਂ, ਤੇ ਉਹ ਅਸੀਂ ਪੈਸੇ ਕਿੱਦਾਂ ਕਲੇਮ ਕਰ ਸਕਦੇ ਹਾਂ, ਕਿਵੇਂ ਕਰ ਸਕਦੇ ਹਾਂ, ਜਦੋਂ ਕੋਈ ਕੰਪਨੀ ਵੱਲੋਂ ਬੈਂਕਰਪਸੀ ਜਿਹੜੀ ਆ ਫਾਈਲ ਕਰਨ ਦੀ ਗੱਲਬਾਤ ਸਾਹਮਣੇ ਆਈ ਹੋਈ ਆ।
ਹਾਂਜੀ।
ਲੇਕਿਨ ਇਹਦੇ ਨਾਲ ਜੁੜੀ ਹੋਈ ਖਬਰ ਆਪਾਂ ਜਿਹੜੀ ਇਹਨਾਂ ਨੇ ਜਿਹੜੀ ਪੁੱਛਿਆ ਹੈਗਾ ਗੁਰਜੀਤ ਹੋਣਾ ਨੇ, ਮੈਂ ਓਵਰਆਲ ਇੱਕ ਗੱਲ ਕਰਨ ਦੱਸਣੀ ਚਾਹੁੰਦਾ ਸੀ ਇਹਦੇ ਮਾਮਲਿਆਂ ਦੇ ਵਿੱਚ ਜਿਹੜੀ ਰਿਪੋਰਟ ਆਈ ਆ ਕਿ ਜਿਹੜੇ ਅੱਜ ਕੈਨੇਡੀਅਨ ਲੋਕ ਹੈਗੇ ਜਾਂ ਕੈਨੇਡੀਅਨ ਬਿਜ਼ਨਸ ਹੈਗੇ ਆ, ਉਹ ਇਨਸੋਲਵੈਂਸੀਜ਼ ਨੂੰ ਵੱਡੇ ਪੱਧਰ ਦੇ ਉੱਪਰ ਜਿਹੜਾ ਡੀਲ ਕਰ ਰਿਹਾ, ਭਾਵ ਫੇਸ ਕਰ ਰਿਹਾ।
ਹਾਂਜੀ।
ਇਨਸੋਲਵੈਂਸੀ ਤੋਂ ਭਾਵ ਇਹ ਹੈ ਕਿ ਉਹਨਾਂ ਦੇ ਖਰਚੇ ਵੱਧ ਗਏ ਆ, ਡੈਬਟ ਵੱਧ ਗਿਆ, ਤਾਂ ਉਹਨਾਂ ਨੂੰ ਪੂਰਾ ਕਰਨ ਵਾਸਤੇ ਕਮਾਈ ਘੱਟ ਆ। ਜੇ ਆਮ ਲੋਕਾਂ ਦੀ ਆਪਾਂ ਗੱਲ ਕਰੀਏ, 34,588 ਲੋਕ ਆ ਪਹਿਲੇ ਥਰਡ ਕੁਆਟਰ ਜਿਹੜੇ ਰਿਪੋਰਟ ਕੀਤੇ ਗਏ ਜਿਨ੍ਹਾਂ ਨੇ ਇਨਸੋਲਵੈਂਸੀ ਜਿਹੜੀ ਆ ਉਹ ਅਪਲਾਈ ਕੀਤੀ ਆ, ਭਾਵ ਉਹਨਾਂ ਕੋਲ ਖਰਚੇ ਜਿਹੜੇ ਆਪਣੇ ਮੀਟ ਨਹੀਂ ਹੋ ਰਹੇ, ਕਰਜ਼ਾ ਜ਼ਿਆਦਾ ਹੈਗਾ, ਜਿਹੜੇ ਕਿ ਪਿਛਲੇ ਸਾਲ ਇਸੇ ਪੀਰੀਅਡ ਦੇ ਵਿੱਚ 13.5 ਜਿਹੜੇ ਜ਼ਿਆਦਾ ਹੈਗਾ, ਭਾਵ ਜ਼ਿਆਦਾ ਵਾਧਾ ਹੋਇਆ। Ontario ਦੇ ਵਿੱਚ ਇਹਨਾਂ ਲੋਕਾਂ ਦੀ ਗਿਣਤੀ 13,140 ਹੈਗੀ ਆ ਜਿਨ੍ਹਾਂ ਕੋਲ ਆਪਣੇ ਕਰਜ਼ਿਆਂ ਨੂੰ ਮੀਟ ਨਹੀਂ ਹੋਇਆ ਜਾ ਰਿਹਾ।
ਹਾਂਜੀ।
ਤੇ ਜਿਹੜਾ ਜੰਪ ਹੋਇਆ, ਭਾਵ ਇਹਦੇ ਵਿੱਚ ਵਾਧਾ ਹੋਇਆ, ਇਕੱਲੇ Ontario 20% ਦਾ ਵਾਧਾ ਹੋਇਆ। ਇਹ ਮੈਂ ਗੱਲ ਕਿਉਂ ਦੱਸ ਰਿਹਾ? ਕਿਉਂਕਿ ਇਹ ਵੀ ਗੱਲ ਇੱਕ ਵੱਡੀ ਅਖਬਾਰ ਦੀ ਖਬਰ ਹੈ ਕਿ ਪੇ ਟੂ ਪੇ ਚੈੱਕ ਜਿਹੜੇ ਆ ਲੋਕਾਂ ਦਾ ਜਿਹੜਾ ਗੁਜ਼ਾਰਾ ਚੱਲ ਰਿਹਾ, ਉਹਨਾਂ ਹਾਲਾਤਾਂ ਦੇ ਵਿੱਚ ਜਿਹੜੀ ਤਨਖਾਹਾਂ ਨਾ ਮਿਲਣ ਦੀ ਗੱਲ ਹੈ ਜਾਂ LMIA ਨਾ ਮਿਲਣ ਦੀ ਗੱਲ ਹੈ, ਜਿਹੜੀ ਝੂਠੀਆਂ LMIA ਸੀਗੀਆਂ ਜੀ ਉਹ ਬੰਦ ਹੋ ਗਈਆਂ ਹੁਣ ਫਿਲਹਾਲ, ਉਹਦਾ ਪ੍ਰੋਸੈਸ ਜਿਹੜਾ ਬੰਦ ਹੋ ਗਿਆ।
ਬਿਲਕੁਲ।
ਸੋ ਕਾਰਨ ਇਹ ਆ ਕਿ ਜਿਹੜੀ LMIA ਜੈਨੂਇਨਟੀ ਹੈਗੀ ਆ ਜਿਹਦੇ ਵਿੱਚ ਉਹਨੂੰ ਹੀ ਮਿਲਣੀ ਹੈਗੀ ਆ, ਜਿਹੜਾ ਕਿ ਜੈਨੂਅਨ ਉਸ ਬਿਹਾਫ ਦੇ ਉੱਪਰ ਐਲੀਜੀਬਲ ਹੈਗਾ। ਤਾਂ ਇਹ ਵੀ ਆਪਣੇ ਸਰੋਤਿਆਂ ਨੂੰ ਇਹ ਦੱਸ ਦਿੰਦੇ ਕਿ ਜਿੰਨੀਆਂ LMIA ਹੈਗੀ ਆ ਉਹਦਾ ਸਾਰਾ ਖਰਚਾ, ਜਿਹੜੀ ਫੀਸ ਮੁੱਢਲੀ ਆ, ਗਵਰਨਮੈਂਟ ਫੀਸ ਆ, ਉਹ ਸਾਰੀ ਭਰਨੀ ਹੁੰਦੀ ਆ EMPLOYER ਨੇ, ਠੀਕ ਹੈ ਜੀ। ਕੱਲ੍ਹ ਹੀ ਅਜੇ ਜਿਹੜੇ ਇਮੀਗ੍ਰੇਸ਼ਨ ਮੰਤਰੀ ਆ ਉਹਨਾਂ ਨੇ ਗੱਲ ਕਹੀ ਕਿ ਜਿਹੜੀ ਸਸਤੀ ਲੇਬਰ ਲੈਣ ਦੀ ਚਾਹਤ ਸੀਗੀ ਜਿਹੜੇ EMPLOYER, ਕੁਛ ਕੁ EMPLOYER ਆ, ਉਹ ਛੱਡ ਦੇਣ ਤੇ ਪ੍ਰੋਪਰ ਜਿਹੜੀ ਲੇਬਰ ਆ ਉਹਨੂੰ ਹਾਇਰ ਕਰਨਾ ਸ਼ੁਰੂ ਕਰਨ।
ਹਾਂਜੀ।
ਜਿਹੜੇ ਕੈਨੇਡੀਅਨ ਇੱਥੇ ਲੋਕ ਹੈਗੇ ਆ, ਭਾਵ ਜਿਹੜੇ ਕੈਨੇਡਾ ਦੀ ਧਰਤੀ ਤੇ ਪਹਿਲਾਂ ਤੋਂ ਰਹਿ ਰਹੇ ਲੋਕ ਵਰਕਰਸ ਹੈਗੇ, ਕੈਨੇਡੀਅਨ ਵਰਕਰ, ਉਹਨਾਂ ਨੂੰ ਕੰਮ ਦੇਣਾ ਪ੍ਰੋਪਰ ਰੇਟਾਂ ਤੇ ਸ਼ੁਰੂ ਕਰਨ।
ਬਿਲਕੁਲ।
ਸੋ ਬੈਂਕਰਪਸੀਆਂ ਹੁਣ ਫਾਈਲ ਹੋਣਗੀਆਂ ਹੋਰ ਵੀ, ਪਰ ਆਪਾਂ ਇੱਕ ਗੱਲ ਦੱਸ ਦਿੰਦੇ ਆ ਵੀ ਇਹਦੇ ਨਾਲ ਨਾਲ ਜਿਹੜੇ ਕੈਨੇਡੀਅਨ ਗਵਰਨਮੈਂਟ ਦੇ ਲਾਜ਼ ਹੈਗੇ ਆ, ਉਹ ਕੰਮ ਕਰ ਰਹੇ ਆ, ਉਹਨਾਂ ਤੇ ਭਰੋਸਾ ਰੱਖਣਾ ਵੀ ਬਹੁਤ ਜ਼ਰੂਰੀ ਆ।
ਬਿਲਕੁਲ ਜੀ, ਭਰੋਸਾ ਰੱਖਣਾ ਪੈਣਾ ਵੀ ਹੈ, because ਜੋ ਵੀ ਹੁਣ ਚੇਂਜਸ ਆਉਣ ਵਾਲੇ ਟਾਈਮ ਚ ਆਣੇ ਨੇ, ਉਹ ਸਾਡੇ ਹੱਕ 'ਚ ਹੀ ਹੋਣਗੇ, ਜਿਹੜੇ ਇੱਥੇ ਆਲਰੇਡੀ ਲੀਗਲੀ ਰਹਿ ਰਹੇ ਨੇ। ਜੇ ਕਿਤੇ ਕੋਈ ਜਾਲੀ ਪੇਪਰ ਲਗਾ ਕੇ LMIA ਲੈਂਦਾ ਸੀ ਜਾਂ ਕੋਈ ਸਸਤੇ ਕਹਿ ਲਓ ਵੀ EMPLOYEES ਲੱਭੇ ਜਾ ਰਹੇ ਸੀਗੇ EMPLOYER ਵੱਲੋਂ, ਤੇ ਹੁਣ ਉਹ ਚੀਜ਼ ਖਤਮ ਹੋਊਗੀ ਆਉਣ ਵਾਲੇ ਟਾਈਮ ਦੇ ਵਿੱਚ। ਕਿਤੇ ਨਾ ਕਿਤੇ ਸਾਡੇ ਹੱਕ ਦੇ ਵਿੱਚ ਇਹ ਚੀਜ਼ਾਂ ਹੋ ਰਹੀਆਂ ਨੇ ਗੁਰਮੁਖ ਜੀ। ਤੇ ਗੁਰਮੁਖ ਜੀ, ਸਾਡੇ ਕਾਲਰ ਕਹਿ ਕੇ ਗਏ ਨੇ ਵੀ ਸਾਡੇ ਜਿਹੜੀ ਸਰਕਾਰਾਂ ਨੂੰ ਨਹੀਂ ਪਤਾ ਹੈਗਾ ਇੰਨਾ ਕਿ ਜਿਹੜੇ ਬੰਦੇ ਇੱਥੇ ਆ ਚੁੱਕੇ ਨੇ ਵੀ ਕਿੱਥੋਂ ਆਏ ਨੇ। ਮੈਨੂੰ ਲੱਗਦਾ ਉਹਨਾਂ ਕੋਲ ਡਾਟਾ ਹੈਗਾ। ਤੁਹਾਨੂੰ ਕੀ ਲੱਗਦਾ, ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਜਿੰਨੇ ਅਖਬਾਰਾਂ ਦੇ ਆਰਟੀਕਲ ਆ ਰਹੇ ਜੀ, ਡਾਟਾ ਹੈਗਾ ਤੇ ਇਹ ਗੱਲ ਸਾਹਮਣੇ ਆਈ ਹੈ ਕਿ 1.2 ਮਿਲੀਅਨ ਲੋਕ ਜਿਹੜੇ ਜਿਨ੍ਹਾਂ ਦੇ ਜਿਹੜੇ ਸਟੇਟਸ ਆ ਐਕਸਪਾਇਰ ਹੋਣ ਜਾ ਰਹੇ, ਤੇ ਗਵਰਨਮੈਂਟ ਲਗਾਤਾਰ ਇਸ ਗੱਲ 'ਚ ਲੱਗੀ ਹੋਈ ਆ ਕਿ ਜਿਹੜੇ ਲੋਕ ਪ੍ਰੋਪਰ ਇਮੀਗ੍ਰੇਸ਼ਨ ਦਰਜੇ 'ਚ ਨਹੀਂ ਰਹਿਣੇ, ਉਹਨਾਂ ਦਾ ਕੀ ਕਰਨਾ ਹੈਗਾ। ਬਹੁਤ ਸਾਰੇ ਨੇ ਇੱਕ ਸਵਾਲ ਉਠਾਇਆ ਇਹਨਾਂ ਨੇ ਕਿ ਗਵਰਨਮੈਂਟ ਕੀ ਕਰ ਰਹੀ ਆ, ਗਵਰਨਮੈਂਟ ਕਿਵੇਂ ਕਰ ਰਹੀ ਆ, ਜਿਹੜੀ ਮੌਜੂਦਾ ਗਵਰਨਮੈਂਟ ਆ ਕੀ ਉਹ ਪ੍ਰੋਪਰ ਕੰਮ ਨਹੀਂ ਕਰ ਰਹੀ। ਪਰ ਇਹਦੇ ਨਾਲ ਸਵਾਲ ਇੱਕ ਆਪਣੇ ਆਪ ਨੂੰ ਹੀ ਹੈਗਾ, ਸਾਨੂੰ ਸਾਰਿਆਂ ਨੂੰ ਹੀ ਹੈ, ਵਿੱਚ ਆਪਣੇ ਆਪ ਨੂੰ ਗਿਣ ਲੈਂਦੇ ਹਾਂ ਅਸੀਂ, ਠੀਕ ਹੈ, ਅਸੀਂ ਸਿਸਟਮ ਨੂੰ ਕਿਵੇਂ ਯੂਜ਼ ਕੀਤਾ ਇੱਥੇ, ਭਾਵੇਂ ਕਿ ਜਿਹੜੇ ਕੋਈ ਸਾਡੇ ਪਾਰਟਿਕੂਲਰ ਬਿਜ਼ਨਸਮੈਨ ਹੈਗੇ ਆ, ਕੀ ਕਿਸੇ ਨੇ LMIA ਗਲਤ ਤਰੀਕੇ ਨਾਲ ਲੈਣੀ ਨਹੀਂ ਚਾਹੀ ਇੱਥੇ? ਕੀ ਕਿਸੇ ਨੇ LMIA ਗਲਤ ਤਰੀਕੇ ਨਾਲ ਨਹੀਂ ਦੇਣੀ ਚਾਹੀ?
ਬਿਲਕੁਲ।
ਕੀ ਅੰਡਰ ਦੀ ਟੇਬਲ ਕਿਸੇ ਨੇ ਜਿਹੜਾ ਅਮਾਉਂਟ ਆ ਉਹ ਦੇਣੀ ਨਹੀਂ ਚਾਹੀ ਜਾਂ ਲੈਣੀ ਨਹੀਂ ਚਾਹੀ?
ਬਿਲਕੁਲ।
ਠੀਕ ਹੈ ਜੀ। ਸੋ ਮੇਰੇ ਕਹਿਣ ਤੋਂ ਭਾਵ ਆ ਕਿ ਕੀ ਗਵਰਨਮੈਂਟ ਦੇ ਪ੍ਰੋਵੀਜ਼ਨ ਦੇ ਵਿੱਚ ਇਹ ਗੱਲ ਹੈਗੀ ਆ ਕਿ ਕਿਸੇ ਕੋਲੋਂ ਪੈਸੇ ਲਏ ਜਾ ਸਕਦੇ ਆ ਜਿਹੜੇ LMIA ਦੇ? ਗਵਰਨਮੈਂਟ ਦੇ ਜਿਹੜਾ ਰੂਲ ਹੈਗਾ ਉਹ ਤਾਂ ਹੈਗਾ ਸੀਗਾ ਬਿਜ਼ਨਸਮੈਨਾਂ ਨੂੰ ਪ੍ਰੋਪਰ
ਉਹ ਤਾਂ ਸਿਰਫ ਫੀਸ ਚਾਰਜ ਕਰਦੇ ਨੇ ਜੀ, 4 ਤੋਂ 5000 ਡਾਲਰ ਉਹਦਾ ਖਰਚਾ ਹੈਗਾ ਸਿਰਫ ਗਵਰਨਮੈਂਟ ਦੀ ਫੀਸ ਦਾ।
ਜੀ।
ਹਾਂਜੀ।
ਸੋ ਬਿਲਕੁਲ ਫਿਰ ਜਦੋਂ ਇਹਨਾਂ ਨਾਲ ਤਾਂ ਤਨਵੀਰ ਤੁਸੀਂ ਕਿਹਾ ਕਿ ਗਵਰਨਮੈਂਟ ਦੇ ਜਿਹੜੇ ਰੂਲ ਆ ਉਹ ਤਾਂ ਬਿਲਕੁਲ ਫੇਅਰ ਹੈਗੇ ਆ ਪਬਲਿਕ ਦੇ ਪ੍ਰਤੀ, ਜੇ ਉਹਦਾ ਮਿਸਯੂਜ਼ ਹੋਇਆ ਤਾਂ ਉਹਦੀ ਹੁਣ ਜਿਹੜੀ ਪੈਨਲਟੀਜ਼ ਹੈਗੀਆਂ ਜਾਂ ਉਹਦਾ ਅੱਗੇ ਹੁਣ ਚੇਂਜਸ ਆ ਗਵਰਨਮੈਂਟ ਨੇ ਆਲਰੇਡੀ ਕਰ ਦਿੱਤੀਆਂ ਨੇ।
ਹੂੰ ਹੂੰ
ਸੋ ਪੂਰਾ ਨੈਗੇਟਿਵ ਇੱਕ ਪਰਸਪੈਕਟਿਵ ਬਣਾ ਕੇ ਰੱਖੀ ਕਿ ਹਰ ਗੱਲ ਲਈ ਸਰਕਾਰ ਜ਼ਿੰਮੇਵਾਰ ਆ।
ਹੂੰ
ਮੈਨੂੰ ਇਹ ਲੱਗਦਾ ਕਿ ਬਹੁਤ ਸਾਰੇ ਐਸੇ ਜਿਹੜੇ ਇਮੀਗ੍ਰਾਂਟ, ਜਿਹੜੇ ਖਾਸ ਤੌਰ ਤੇ ਇਮੀਗ੍ਰਾਂਟਾਂ ਦੀ ਧਰਤੀ ਆ ਕੈਨੇਡਾ, ਤਾਂ ਇਹ ਵੀ ਸੋਚਣਾ ਚਾਹੀਦਾ ਵੀ ਜਿਸ ਕੰਟਰੀ 'ਚ ਅਸੀਂ ਆਏ ਹਾਂ, ਅਸੀਂ ਜੇ ਪ੍ਰੋਪਰ ਸੈਟਲ ਹੋਈਏ, ਕਿ ਤੁਸੀਂ ਸੈਟਲ ਨਹੀਂ ਹੋ ਰਹੇ ਇੱਥੇ ਆ ਕੇ ਤੁਸੀਂ ਪੜ੍ਹਾਈ ਬੇਸ ਤੇ ਆਏ ਸੀ, ਤਾਂ ਤੁਸੀਂ ਜਿਸ ਤਰੀਕੇ ਨਾਲ ਸਮਾਜ 'ਚ ਵਿਚਰ ਰਹੇ ਹੋ ਤਾਂ ਤੁਸੀਂ ਵੀ ਮਾਡਲ ਬਣ ਸਕਦੇ ਹੋ, ਰੋਲ ਮਾਡਲ ਲੋਕ ਜਿਹੜੀਆਂ ਕੁੜੀਆਂ ਇੱਥੇ ਪੜ੍ਹਨ ਆਈਆਂ ਹੈਗੀਆਂ, ਠੀਕ ਹੈ ਜੀ।
ਬਿਲਕੁਲ। ਹਾਂਜੀ। ਹੂੰ
ਸੋ ਇਹਨਾਂ ਹਾਲਤਾਂ ਦੇ ਵਿੱਚ ਕੀ ਮੇਰਾ ਮਤਲਬ ਇਹ ਹੈਗਾ ਕਿ ਕੀ ਚੰਗੇ ਤਰੀਕੇ ਨਾਲ ਸੈਟਲ ਹੋਣ 'ਚ ਬੜੀ ਵੱਡੀ ਦਿੱਕਤ ਆ, ਤਾਂ ਜਿਹੜੇ 2 ਨੰਬਰ 'ਚ ਪੜ੍ਹਾਈਆਂ ਵਿੱਚੇ ਛੱਡ ਦਿੰਦੇ ਆਪਾਂ ਜਾਂ ਇੱਕ ਗਲਤ ਕੈਟਾਗਰੀ 'ਚ ਐਡਮਿਸ਼ਨ ਲੈ ਲੈਂਦੇ ਹਾਂ ਜਿਹਦੇ ਬਿਹਾਫ ਤੇ PR ਹੋ ਹੀ ਨਹੀਂ ਸਕਦੀ, ਤੇ ਫਿਰ ਤੁਸੀਂ ਵਿੱਚੇ ਪੜ੍ਹਾਈ ਛੱਡ ਕੇ LMIA।
ਹਾਂਜੀ ਹਾਂਜੀ। ਹੂੰ ਕਿਤੇ ਨਾ ਕਿਤੇ ਨਾ ਜੀ ਮੈਂ ਕਹਿਣਾ ਚਾਹੂੰਗੀ ਸਾਡੀ ਕਮਿਊਨਿਟੀ ਜਿਹੜੇ ਹੁਣ ਅੱਜ ਫੇਸ ਕਰ ਰਹੇ ਨੇ ਪ੍ਰੋਬਲਮ ਇਸ ਚੀਜ਼ ਨੂੰ, ਗਲਤੀਆਂ ਸਾਡੀਆਂ ਪਾਸਟ 'ਚ ਸਾਡੇ ਤੋਂ ਹੋਈਆਂ ਨੇ, ਠੀਕ ਹੈ, ਤਾਂ ਹੀ ਅਸੀਂ ਫੇਸ ਕਰ ਰਹੇ ਹਾਂ। ਕਿਉਂਕਿ ਮੈਂ ਤੁਹਾਨੂੰ ਦੱਸਦੀ ਹਾਂ, ਜਦੋਂ ਮੈਂ ਕੈਨੇਡਾ ਵਿੱਚ ਆਈ ਸੀ ਐਜ਼ ਅ ਸਟੂਡੈਂਟ, ਉਦੋਂ ਸੀਗਾ ਵੀ ਕੋਈ ਰੂਲਸ ਇੱਦਾਂ ਦੇ ਹਾਰਡ ਨਹੀਂ ਸੀਗੇ PR ਲੈਣ ਦੇ ਲਈ ਜਾਂ ਸੈਟਲ ਹੋਣ ਦੇ ਲਈ। ਪਰ ਸਾਡੇ ਨਾਲ ਬੱਚੇ ਕੁਝ ਇਹੋ ਜਿਹੇ ਸੀਗੇ ਜਿਨ੍ਹਾਂ ਨੇ ਆਂਦੇ ਹੀ ਕੋਰਸ ਚੇਂਜ ਕਰਾ ਲਏ, ਕਾਲਜ ਚੇਂਜ ਕਰਾ ਲਿਆ, ਜਗ੍ਹਾ ਚੇਂਜ ਕਰਾ ਲਈ ਜਾਂ ਸਟੱਡੀ ਛੱਡਤੀ, ਤੇ ਅੱਜ ਉਹ PR ਨਹੀਂ ਹੋਏ, ਉਹ ਡਿਪੋਰਟ ਹੋ ਗਏ ਨੇ।
ਸੋ ਇਹਦੇ ਵਿੱਚ ਬੇਵਕੂਫੀ ਸਾਡੀ ਹੁੰਦੀ ਹੈ, ਡਿਸੀਜਨ ਸਾਡਾ ਹੁੰਦਾ ਵੀ ਅਸੀਂ ਕੀ ਗਲਤੀ ਕਰ ਰਹੇ ਹਾਂ ਤੇ ਉਹਦਾ ਸਾਡੀ ਭਰਪਾਈ ਸਾਨੂੰ ਕਰਨੀ ਪੈਂਦੀ ਹੈ ਕੁਝ ਸਾਲਾਂ ਬਾਅਦ। ਸੋ ਉਹ ਚੀਜ਼ ਹੈਗੀ ਹੈ। ਤੁਹਾਡਾ ਗੁਰਮੁਖ ਜੀ ਦਾ ਬਹੁਤ ਜ਼ਿਆਦਾ ਧੰਨਵਾਦ, ਗੁਰਮੁਖ ਬਾਰੀਆ ਜੀ ਦਾ, ਸਾਡੇ ਨਾਲ ਹਮੇਸ਼ਾ ਸਾਡੇ ਸੈਗਮੈਂਟ ਦੇ ਵਿੱਚ ਸਾਡੇ ਨਾਲ ਹੁੰਦੇ ਨੇ, ਐਵਰੀ ਵੀਕਐਂਡ ਸਾਡੇ ਨਾਲ ਜੁੜਦੇ ਨੇ, ਖਬਰਾਂ ਲੈ ਕੇ ਆਉਂਦੇ ਨੇ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।